ਆਜ਼ਾਦ ਕਿਹੜਾ ਮੰਨਦੇ ਹੋ ਤੁਸੀਂ ਆਪਣੇ ਆਪ ਨੂੰ? ਕੀ ਆਜ਼ਾਦ ਹੋ ਤੁਸੀਂ ਮੁਸਕਾਨ? ਕਾਹਦੀ ਆਜ਼ਾਦੀ ਆ?
ਪਰ ਅੱਜ ਕੱਲ੍ਹ ਜੇ ਕੁੜੀਆਂ ਦੀ ਵੀ ਗੱਲ ਕਰੀਏ ਨਾ, ਤਾਂ ਕੁੜੀਆਂ ਨੂੰ ਜੇ ਆਜ਼ਾਦੀ ਦਿੱਤੀ ਜਾਵੇ ਨਾ, ਤਾਂ ਕਈ ਕੁੜੀਆਂ ਮਿਸਯੂਜ਼ ਕਰਦੀਆਂ ਨੇ। ਉਹਨੂੰ ਲੈ ਕੇ ਫਿਰ ਜਿਹੜੀ ਸਹੀ ਕੁੜੀਆਂ ਹੈਗੀਆਂ ਨੇ, ਉਹਨਾਂ ਦਾ ਭਵਿੱਖ ਵੀ ਖਰਾਬ ਹੋ ਰਿਹਾ।
ਗੰਦੀ ਮਛਲੀ ਇੱਕ ਸਾਰੇ ਤਲਾਅ ਨੂੰ ਗੰਦਾ ਕਰਦੀ ਹੈ, ਹਨਾ?
ਤਾਂ ਹਾਂ, ਸਹੀ ਗੱਲ ਹੈ।
ਕਈ ਵਾਰ ਨਹੀਂ ਪਤਾ ਹੁੰਦਾ ਫੀਲਡ 'ਚ ਕਦੋਂ ਭੱਜਣਾ ਪੈ ਜੇ, ਕਿਹੜੇ ਕੱਪੜਿਆਂ 'ਚ ਭੱਜਣਾ ਪੈ ਜੇ। ਅਸੀਂ ਖਬਰ ਦੇਖਣੀ, ਅਸੀਂ ਕੱਪੜੇ ਨਹੀਂ ਵੇਖਣੇ ਹੁੰਦੇ।
ਹੂੰ।
ਸਾਨੂੰ ਹੁੰਦਾ ਕਿ ਸਾਡੇ ਚੈਨਲ ਨੇ ਸਾਡੀ ਜ਼ਿੰਮੇਵਾਰੀ ਲਾਈ ਹੈ, ਅਸੀਂ ਕੰਮ ਕਰਨਾ ਜਾ ਕੇ।
ਸਹੀ ਗੱਲ ਹੈ।
ਲੋਕੀ ਫਿਰ ਕਹਿਣਗੇ, ਬੀਬਾ ਜੀ ਤੁਸੀਂ ਚੁੰਨੀ ਨਹੀਂ ਲਈ, ਬੀਬਾ ਜੀ ਤੁਹਾਡਾ ਪਹਿਰਾਵਾ ਨਹੀਂ ਸਹੀ ਹੈਗਾ।
ਹੂੰ।
ਕਿਸੇ ਦੀ ਧੀ ਭੈਣ ਨੂੰ ਕਹਿਣਾ ਤਾਂ ਬਹੁਤ ਸੌਖਾ, ਤੇ ਜਦੋਂ ਆਪਦੇ ਤੇ ਗੱਲ ਆਉਂਦੀ ਹੈ ਫਿਰ ਅੱਗ ਲੱਗਦੀ ਹੈ।
ਇਹ ਉਹ ਲੋਕ ਨੇ ਜੋ ਇੱਕ ਕੁੜੀ ਦੇ ਕੈਰੈਕਟਰ ਦੇ ਉੱਤੇ ਜੱਜਮੈਂਟ ਕਰਨਾ, ਇੱਕ ਕੁੜੀ ਦੇ ਕੈਰੈਕਟਰ ਦੇ ਉੱਤੇ ਆਪਣੀ ਰਾਏ ਰੱਖਣਾ ਆਪਣਾ ਹੱਕ ਮੰਨਦੇ ਨੇ।
ਕੁੜੀ ਨੂੰ ਉਹਦੇ ਬਾਰੇ ਉੱਡੀਆਂ ਅਫਵਾਹਾਂ ਦੇ ਆਧਾਰ ਤੇ ਨਾ ਪਰਖੋ, ਕਿਉਂਕਿ ਅਫਵਾਹਾਂ ਉਹੀ ਫੈਲਾਉਂਦੇ ਨੇ ਜਿਨ੍ਹਾਂ ਨੂੰ ਉਹ ਮੂੰਹ ਨਹੀਂ ਲਾਉਂਦੀ।
ਹੂੰ। ਹੂੰ। ਹੂੰ।
ਪਰ ਅੱਜ ਵੀ ਸਾਡੇ ਲੋਕਾਂ ਦੇ ਮਨਾਂ ਦੇ ਵਿੱਚ ਇਹ ਗਲਤ ਸੋਚ ਵੜੀ ਹੋਈ ਹੈ ਕਿ ਜਿਹੜੀ ਕੁੜੀ ਫਰੈਂਕ ਆ, ਜਿਹੜੀ ਕੁੜੀ ਹੱਸ ਕੇ ਤੁਹਾਡੇ ਨਾਲ ਗੱਲ ਕਰਦੀ ਆ, ਉਹ ਕੁੜੀ ਗਲਤ ਆ। ਉਹਨੂੰ ਨਾਲ ਦੀ ਨਾਲ ਟੈਗ ਹੀ ਕਰੈਕਟਰਲੈਸ ਦਾ ਦੇ ਦਿੰਦੇ ਨੇ। ਵੀ ਯਾਰ ਸਾਨੂੰ ਹੱਸਣ ਦਾ ਹੱਕ ਨਹੀਂ ਆ।
ਕਹਿੰਦੇ ਵੀ ਲਫ਼ਜ਼ਾਂ ਦੇ ਤੀਰਾਂ ਨਾਲ ਜਿਹੜੇ ਤਿੱਖੇ ਹਮਲੇ ਕੀਤੇ ਜਾਂਦੇ ਨੇ, ਉਹ ਖੰਜਰ ਨਾਲੋਂ ਵੱਧ ਡੂੰਘੇ ਖੁੱਭ ਜਾਂਦੇ ਨੇ।
ਆਮ ਤੌਰ ਤੇ ਹੁਣ ਪੀਜੀਸ ਦੇ ਵਿੱਚ ਰਹਿੰਦੇ ਆ ਨਾ, ਆਪਦੀਆਂ ਨਾਲ ਦੀਆਂ ਕੁੜੀਆਂ ਵੀ ਇਹ ਗੱਲਾਂ ਕਰਨ ਲੱਗ ਜਾਂਦੀਆਂ।
ਹੂੰ। ਬਿਲਕੁਲ। ਹੂੰ।
ਕੋਈ ਕੁੜੀ ਗਈ ਹੈ, ਰਾਤ ਨੂੰ ਗਈ ਹੈ, ਹੋ ਸਕਦਾ ਆਪਣੇ ਘਰੇ ਗਈ ਹੋਵੇ, ਹੋ ਸਕਦਾ 100 ਯਾਰ ਬੰਦੇ ਦੀ ਆਪਣੀ ਜ਼ਿੰਦਗੀ ਆ। ਇਹੀ ਗੱਲ ਕਹਿਣੀ, ਇਹ ਤਾਂ ਪੱਕਾ ਗਈ ਹੋਣੀ ਕਿਸੇ ਮੁੰਡੇ ਨਾਲ।
ਹੂੰ।
ਕੀ ਤਾਂ ਕਹਿਣਗੇ, ਕਹਿਣਗੇ ਦੁਸ਼ਮਣ ਹੈ।
ਉਹੀ ਕਿਹਾ ਜਾਂਦਾ ਵੀ ਇੱਕ ਔਰਤ ਹੀ ਔਰਤ ਦੀ ਸਭ ਤੋਂ ਵੱਡੀ ਦੁਸ਼ਮਣ ਹੈ।
ਇਹ ਗੱਲਾਂ ਐਵੇਂ ਨਹੀਂ ਕਹੀਆਂ ਗਈਆਂ।
ਹੂੰ।
ਕੰਮਕਾਰ ਕਰਨੇ ਕੋਈ ਔਰਤਾਂ ਦੇ ਲਈ ਸੌਖੇ ਥੋੜੀ ਹੈ। ਚਾਹੇ ਤੁਸੀਂ ਕਹਿ ਲਓ ਜਿੰਨੇ ਮਰਜ਼ੀ ਵੱਡੇ ਰੈਂਕ ਤੇ ਪਹੁੰਚ ਜਾਓ, ਮਿਨਿਸਟਰੀ ਤੱਕ ਪਹੁੰਚ ਜਾਓ, ਕਿਹੜੀ ਕੁੜੀ ਹੈ ਯਾਰ ਜਿਹਦੇ ਨਾਲ ਕਦੇ ਕੁਝ ਮਿਸ ਹੈਪਨਿੰਗ ਨਹੀਂ ਹੋਈ? ਕੁੜੀ ਨੂੰ ਸੌਫਟਲੀ, ਜੇ ਕੋਈ ਕੁੜੀ ਨੂੰ ਹਮਦਰਦੀ ਦੇ ਵਿੱਚ ਲਿਆ ਕੇ ਉਹਨੂੰ ਤੁਸੀਂ ਉਹ ਤੋਂ ਗੱਲਾਂ ਪੁੱਛ ਸਕਦੇ ਹੋ, ਤੁਹਾਨੂੰ ਦੱਸ ਦੂਗੀ, ਤੁਹਾਡੀਆਂ ਗੱਲਾਂ ਚ ਆ ਜੂਗੀ।
ਹੂੰ।
ਬਾਅਦ ਚੋਂ ਕਈ ਇਹੋ ਜਿਹੇ ਸੱਪ ਬੈਠੇ ਹੁੰਦੇ ਨੇ ਜਿਹੜੇ ਫਾਇਦਾ ਚੱਕਣ ਨੂੰ ਬੈਠੇ ਹੁੰਦੇ ਨੇ।
ਸਹੀ ਗੱਲ ਹੈ।
ਕੁੜੀ ਨੂੰ ਹੁੰਦਾ ਵੀ ਉਹ ਤਾਂ ਉਹਨੂੰ ਹਿੰਮਤ ਹੌਸਲਾ ਦੇ ਰਹੇ ਨੇ, ਉਹ ਤਾਂ ਪਤਾ ਨਹੀਂ ਕਿੰਨੇ ਕੁ ਚੰਗੇ ਨੇ।
ਹੂੰ।
ਹੁਣ ਉਹਨੂੰ ਕੀ ਪਤਾ ਵੀ ਜਿਹੜੇ ਸੱਪ ਨੂੰ ਤੂੰ ਦੁੱਧ ਪਿਆ ਰਹੀ ਹੈ, ਉਹ ਤਾਂ ਤੈਨੂੰ ਡੰਗ ਮਾਰਨ ਨੂੰ ਫਿਰਦਾ।
ਹੂੰ। ਤਾਂ ਕੁੜੀਆਂ ਕਈ ਵਾਰ ਉਹਨਾਂ ਅਫਵਾਹਾਂ ਨੂੰ ਦਿਲ ਤੇ ਲੈ ਜਾਂਦੀਆਂ ਨੇ, ਪਰ ਇੱਕ ਕੁੜੀ ਨੂੰ ਇੰਨਾ ਕੁ ਜ਼ਿਆਦਾ ਜ਼ਿੰਦਗੀ ਦੇ ਵਿੱਚ ਬੋਲਡ ਤਾਂ ਬਣਨਾ ਪਵੇਗਾ ਕਿ ਉਹ ਹਰ ਇੱਕ ਉੜਦੀ ਅਫਵਾਹ ਦਾ ਜਵਾਬ ਦੇਵੇ। ਅਫਵਾਹਾਂ ਵੀ ਕਿੰਨੀਆਂ ਅਜੀਬ ਹੁੰਦੀਆਂ ਨੇ, ਸੱਚਾਈ ਤੋਂ ਕਿੰਨੀ ਹੀ ਦੂਰ, ਪਰ ਚਰਚਾਵਾਂ ਦੇ ਵਿੱਚ ਸਭ ਤੋਂ ਅੱਗੇ ਹੁੰਦੀਆਂ ਨੇ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਅੱਜ ਦੀ ਖਾਸ ਗੱਲਬਾਤ ਦੇ ਵਿੱਚ। ਮੈਂ ਤੁਹਾਡੇ ਨਾਲ ਤੁਹਾਡੀ ਹੋਸਟ ਮੁਸਕਾਨ। ਅੱਜ ਦੇ ਐਪੀਸੋਡ ਦੇ ਵਿੱਚ ਅਫਵਾਹਾਂ ਦੀ ਦੁਨੀਆ ਦੇ ਉੱਤੇ ਗੱਲ ਕਰਾਂਗੇ। ਅਫਵਾਹਾਂ ਦੀ ਉਹ ਦੁਨੀਆ ਜੋ ਕੁੜੀਆਂ ਦੇ ਆਲੇ ਦੁਆਲੇ ਘੁੰਮਦੀ ਹੈ, ਜਿਸ ਦੇ ਵਿੱਚ ਕੁੜੀਆਂ ਦੇ ਉੱਤੇ ਹਜ਼ਾਰਾਂ ਹੀ ਸਵਾਲ ਚੁੱਕੇ ਜਾਂਦੇ ਨੇ। ਮੇਰੇ ਨਾਲ ਸਕਰੀਨ ਸ਼ੇਅਰ ਕਰਨਗੇ ਨੂਰ ਵਰਜੋਤ। ਨੂਰ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਧੰਨਵਾਦ ਜੀ, ਮੈਂ ਠੀਕ ਹਾਂ।
ਕਿਵੇਂ ਹੋ?
ਬਚੇ ਹੋ ਅਫਵਾਹਾਂ ਤੋਂ?
ਖੈਰ ਨਹੀਂ, ਅਫਵਾਹਾਂ ਤੋਂ ਤਾਂ ਖੈਰ ਇਸ ਦੁਨੀਆ ਦੇ ਵਿੱਚ ਕੋਈ ਵੀ ਕੁੜੀ ਨਹੀਂ ਬਚੀ ਹੋਵੇਗੀ, ਹਨਾ? ਤਾਂ ਉਹ ਕਹਿੰਦੇ ਨੇ ਵੀ ਜਿਹੜੇ ਤਿੱਖੇ ਜਿਹੜੇ ਹਮਲੇ ਕੀਤੇ ਜਾਂਦੇ ਆ ਕੁੜੀਆਂ ਤੇ, ਹਨਾ, ਉਹਦੇ ਤੋਂ ਕੋਈ ਵੀ ਕੁੜੀ ਨਹੀਂ ਬਚੀ, ਹਰ ਇੱਕ ਕੁੜੀ ਨੂੰ ਟਾਰਗੇਟ ਬਣਾਇਆ ਜਾਂਦਾ ਹੈ, ਹਨਾ।
ਹੂੰ ਹੂੰ
ਤਾਂ ਇਸ ਦੇ ਉੱਤੇ ਕੀ ਕਹਿਣਾ ਚਾਹੋਗੇ ਵੀ ਸਮਾਜ ਦੇ ਵਿੱਚ ਜਦੋਂ ਕੋਈ ਕੁੜੀ ਅੱਗੇ ਵੱਧ ਜਾਂਦੀ ਹੈ ਨਾ, ਤਾਂ ਉਸ ਕੁੜੀ ਨੂੰ ਲੈ ਕੇ ਸਮਾਜ ਰੋਕਣ ਦੇ ਲਈ ਉਸ ਕੁੜੀ ਨੂੰ ਰਾਹਾਂ ਦੇ ਵਿੱਚ ਹਜ਼ਾਰਾਂ ਹੀ ਅਫਵਾਹਾਂ ਫੈਲਾ ਦਿੰਦਾ ਹੈ।
ਉਹੀ ਗੱਲ, ਮੈਂ ਨਾ ਇੱਕ ਗੱਲ ਪੜ੍ਹੀ ਸੀ ਮੁਸਕਾਨ, ਕਹਿੰਦੇ ਵੀ ਇੱਕ ਕੁੜੀ ਨੂੰ ਉਹਦੇ ਬਾਰੇ ਉੱਡੀਆਂ ਅਫਵਾਹਾਂ ਦੇ ਆਧਾਰ ਤੇ ਨਾ ਪਰਖੋ, ਕਿਉਂਕਿ ਅਫਵਾਹਾਂ ਉਹੀ ਫੈਲਾਉਂਦੇ ਨੇ ਜਿਨ੍ਹਾਂ ਨੂੰ ਉਹ ਮੂੰਹ ਨਹੀਂ ਲਾਉਂਦੀ।
ਹੂੰ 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 ਬਿਲਕੁਲ ਸਹੀ ਗੱਲ ਹੈ।
ਮਤਲਬ ਜਿਨ੍ਹਾਂ ਨੂੰ ਉਹ ਪਸੰਦ ਨਹੀਂ ਕਰਦੀ, ਜਿਨ੍ਹਾਂ ਨੂੰ ਉਹ ਨਹੀਂ ਚਾਹੁੰਦੀ ਕਿ ਇਹ ਬੰਦੇ ਨਹੀਂ ਸਹੀ ਹੈਗੇ, ਮੈਂ ਇਹਨਾਂ ਨਾਲ ਨਹੀਂ ਡੀਲ ਕਰਨਾ ਚਾਹੁੰਦੀ, ਹਨਾ।
ਹੂੰ
ਤਾਂ ਜਿਹਨੂੰ ਕੋਈ ਚੀਜ਼ ਨਹੀਂ ਮਿਲਦੀ ਨਹੀਂ, ਹਿਊਮਨ ਨੇਚਰ ਹੈ, ਚਾਹੇ ਸਾਨੂੰ ਵੀ ਕੋਈ ਚੀਜ਼ ਸਾਨੂੰ ਨਾ ਮਿਲੇ, ਅਸੀਂ ਕਹਿੰਦੇ ਆ ਵੀ ਯਾਰ ਨਹੀਂ ਬੇਕਾਰ ਸੀ, ਹਨਾ, ਵੀ ਆਪਾਂ ਕਰ ਦਿੰਨੇ ਆ।
ਹੂੰ ਹੂੰ ਹੂੰ
ਤੇ ਉਹ ਸੇਮ ਐਜ਼ it ਚੀਜ਼ ਉਹਦੇ ਤੇ ਲਾਗੂ ਹੁੰਦੀ ਹੈ, ਹਨਾ।
ਹੂੰ
ਵੀ ਅਫਵਾਹਾਂ ਨੇ ਜਿਹੜੀਆਂ, ਅਫਵਾਹਾਂ ਨੇ ਬਹੁਤ ਕੁਝ ਖਰਾਬ ਕਰਕੇ ਰੱਖ ਦਿੱਤਾ, ਨਿੱਕੀਆਂ ਨਿੱਕੀਆਂ ਗੱਲਾਂ ਨੇ ਲੋਕਾਂ ਦੇ ਘਰ ਖਰਾਬ ਕਰਤੇ, ਲੋਕਾਂ ਦੀਆਂ ਜ਼ਿੰਦਗੀਆਂ ਖਰਾਬ ਕਰਕੇ ਰੱਖ ਦਿੱਤੀਆਂ।
ਬਿਲਕੁਲ। ਹੂੰ ਹੂੰ ਉਹ ਕਹਿੰਦੇ ਨੇ ਨਾ ਵੀ ਕੁਝ ਅਫਵਾਹਾਂ ਇੱਦਾਂ ਦੀਆਂ ਹੁੰਦੀਆਂ ਨੇ ਜੋ ਸਮਾਜ ਦੇ ਲਈ ਤਾਂ ਮਹਿਜ਼ ਅਫਵਾਹ ਹੁੰਦੀ ਹੈ, ਲੇਕਿਨ ਇੱਕ ਕੁੜੀ ਦੀ ਜ਼ਿੰਦਗੀ ਦਾ ਸਭ ਤੋਂ ਵੱਡਾ ਸਟਰਗਲ ਬਣ ਜਾਂਦੀ ਹੈ, ਹਨਾ। ਉਸ ਕੁੜੀ ਦੇ ਉੱਤੇ ਫਿਰ ਬਹੁਤ ਸਾਰੀਆਂ ਰਿਸਟ੍ਰਿਕਸ਼ਨਸ ਲੱਗਣੀਆਂ ਸ਼ੁਰੂ ਹੋ ਜਾਂਦੀਆਂ ਨੇ, ਹਨਾ, ਕਿ ਤੂੰ ਇਹ ਨਹੀਂ ਕਰਨਾ, ਉਹ ਨਹੀਂ ਕਰਨਾ।
ਹੂੰ
ਮਹਿਜ਼ ਉਹ ਇੱਕ ਅਫਵਾਹ ਦੇ ਪਿੱਛੇ ਉਸ ਕੁੜੀ ਦੀ ਸਾਰੀ ਜ਼ਿੰਦਗੀ ਖਰਾਬ ਹੋ ਜਾਂਦੀ ਹੈ।
ਹੁਣ ਜਿਵੇਂ ਨਾਰਮਲੀ ਅਸੀਂ ਗੱਲਾਂ ਕਰੀਏ, ਗਲੀ ਮੁਹੱਲੇ ਦੀ ਗੱਲ ਕਰੀਏ, ਤਾਂ ਆਬਵੀਅਸਲੀ ਇਦਾਂ ਦਾ ਕੁਛ ਹੁੰਦਾ ਵੀ ਸਾਡੇ ਵੀ ਕੋਈ ਕੁੜੀ ਆ ਜਾਂ ਕਿਸੇ ਨਾਲ ਚਲੀ ਗਈ, ਚੱਲ ਉਹਨੂੰ ਭਰਾ ਵੀ ਕਹਿੰਦੀ ਹੈ ਜਾਂ ਉਹ ਵੀ ਕੋਈ ਫਰੈਂਡ ਸਰਕਲ ਹੁੰਦਾ ਹੀ ਅੱਜ ਕੱਲ੍ਹ, ਅਸੀਂ ਪੜ੍ਹਦੇ ਲਿਖਦੇ ਹਾਂ, ਤੇ ਮੁਹੱਲੇ ਵਾਲਿਆਂ ਨੇ ਆ ਕੇ ਜਾਂ ਕਿਸੇ ਨੇ ਕਿਸੇ ਬੰਦੇ ਨੂੰ ਲਿਆ ਕੇ ਗੱਲ ਡਾਤੀ, ਇਹ ਤਾਂ ਮੁੰਡੇ ਨਾਲ ਫਿਰਦੀ ਸੀ ਮੋਟਰਸਾਈਕਲ ਤੇ ਘੁੰਮਦੀ, ਇਹ ਤਾਂ ਐਂ ਕਰਦੇ ਸੀ, ਇਹ ਤਾਂ ਉੱਥੇ ਭਾਈ ਰੈਸਟੋਰੈਂਟ ਦੇ ਵਿੱਚ ਬੈਠੀ ਸੀ।
ਹੂੰ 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 ਹੂੰ
ਉਹ ਭਾਵੇਂ ਦੀ ਕਿਹੜੇ ਮਰਜ਼ੀ ਹਾਲਾਤ 'ਚ ਹੋਵੇ, ਹੋ ਸਕਦਾ ਉਹਦਾ ਭਰਾ ਵੀ ਹੋਵੇ, ਚਾਹੇ ਉਹਦਾ ਕੋਈ ਅੱਛਾ ਜਾਣਕਾਰ ਵੀ ਹੋਵੇ।
ਬਿਲਕੁਲ। ਹੂੰ ਹੂੰ
ਉੱਡ ਗਈ ਨਾ ਅਫਵਾਹ, ਗੱਲਾਂ ਤੋਂ ਉੱਡ ਗਈਆਂ ਤੇ ਫਿਰ ਜਾਂਦੀਆਂ ਜਦੋਂ ਘਰਦਿਆਂ ਦੇ ਕੋਲੇ ਨੇ, ਤੇ ਫਿਰ ਬਾਅਦ ਦੇ ਵਿੱਚ ਚੰਗੀਆਂ ਭਲੀਆਂ ਕੁੜੀਆਂ ਘਰਾਂ ਦੇ ਵਿੱਚ ਕੈਦ ਹੋ ਜਾਂਦੀਆਂ ਨੇ।
ਹੂੰ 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 ਕਹਿੰਦੇ ਵੀ ਲਫ਼ਜ਼ਾਂ ਦੇ ਤੀਰਾਂ ਨਾਲ ਜਿਹੜੇ ਤਿੱਖੇ ਹਮਲੇ ਕੀਤੇ ਜਾਂਦੇ ਨੇ, ਉਹ ਖੰਜਰ ਨਾਲੋਂ ਵੱਧ ਡੂੰਘੇ ਖੁੱਭ ਜਾਂਦੇ ਨੇ, ਹਨਾ।
ਅਫਵਾਹ ਹੀ ਹੈ। ਹੂੰ
ਤਾਂ ਅਜਿਹੀਆਂ ਕੁਝ ਅਫਵਾਹਾਂ ਦਾ ਕੁੜੀਆਂ ਸ਼ਿਕਾਰ ਹੁੰਦੀਆਂ ਨੇ ਕਿ ਜਦੋਂ ਕੁੜੀ ਜ਼ਿਆਦਾ ਬੋਲਣ ਲੱਗ ਜਾਵੇ ਤਾਂ ਉਹ ਕੁੜੀ ਤਾਂ ਵੀ ਬੋਲਡ ਹੈ, ਹਨਾ, ਉਹ ਕੁੜੀ ਦਾ ਕਰੈਕਟਰ ਢਿੱਲਾ ਹੈ। ਜਦੋਂ ਇੱਕ ਕੁੜੀ ਨਹੀਂ ਬੋਲਦੀ ਤਾਂ ਉਸਨੂੰ ਐਟੀਟਿਊਡ ਮੰਨਿਆ ਜਾਂਦਾ ਵੀ ਇਸ ਕੁੜੀ ਦੇ ਵਿੱਚ ਤਾਂ ਬਹੁਤ ਜ਼ਿਆਦਾ ਐਟੀਟਿਊਡ ਹੈ।
ਹੂੰ ਹੂੰ
ਤਾਂ ਪਰ ਅਜਿਹੇ ਜਿਹੜੇ ਲੋਕ ਨੇ ਅਫਵਾਹ ਫੈਲਾਉਂਦੇ ਨੇ, ਇਹ ਸਮਝਣਾ ਜ਼ਰੂਰੀ ਹੈ ਕਿ ਲੋਕ ਕੌਣ ਨੇ। ਇਹ ਲੋਕ ਨੇ ਗਲੀ ਚੁਰਾਹਿਆਂ ਦੇ ਵਿੱਚ ਤੁਹਾਨੂੰ ਲੋਕ ਮਿਲ ਜਾਣਗੇ, ਹਨਾ, ਦਫ਼ਤਰਾਂ ਦੇ ਵਿੱਚ ਤੁਹਾਨੂੰ ਇਹ ਲੋਕ ਮਿਲ ਜਾਣਗੇ।
ਹੂੰ
ਇਹ ਉਹ ਲੋਕ ਨੇ ਜੋ ਇੱਕ ਕੁੜੀ ਦੇ ਕਰੈਕਟਰ ਦੇ ਉੱਤੇ ਜੱਜਮੈਂਟ ਕਰਨਾ, ਇੱਕ ਕੁੜੀ ਦੇ ਕਰੈਕਟਰ ਦੇ ਉੱਤੇ ਆਪਣੀ ਰਾਏ ਰੱਖਣਾ ਆਪਣਾ ਹੱਕ ਮੰਨਦੇ ਨੇ।
ਹੂੰ ਤੁਰੀ ਜਾਂਦੀ ਕੁੜੀ ਨੂੰ ਨਾ ਚਾਰ ਬੰਦੇ ਖੜ ਕੇ ਕੋਈ ਵੀ ਗੱਲ ਬੋਲ ਦੇਣਗੇ, ਉਹ ਇਹ ਤਾਂ ਐਂ ਦੀ ਹੋਊਗੀ, ਉਹ ਤਾਂ ਇਦਾਂ।
ਹੂੰ ਹੂੰ
ਜੱਜਮੈਂਟ ਹੀ ਪੂਰੀ ਪਹਿਲਾਂ ਤਾਂ ਕੱਪੜਿਆਂ ਤੋਂ ਕਰਨੀ ਹੈ, ਇੱਥੋਂ ਤੋਂ ਐਂ ਤੋਂ ਐਂ ਦੇਖ ਕੇ ਸਕੈਨ ਕਰਨਾ, ਉਹ ਐਂ ਹੋਊਗੀ, ਐਂ ਕੱਪੜੇ ਪਾਉਂਦੀ, ਇਹ ਤਾਂ ਐਂ ਦੀ ਹੋਊਗੀ।
ਹੂੰ ਹੂੰ ਬਿਲਕੁਲ। ਹੂੰ
ਕਿਸੇ ਨੂੰ ਕੀ ਪਤਾ ਵੀ ਕੋਈ ਕਿਵੇਂ ਦੀ ਹੈ, ਕੋਈ ਕਿਹੜਾ ਕਿਸੇ ਨਾਲ ਵਰਤ ਕੇ ਦੇਖੇ।
ਹੂੰ ਬਿਲਕੁਲ।
ਅਸੀਂ ਤੁਰੇ ਜਾਂਦੇ ਮਿੰਟ ਲਾਉਣੇ ਆ ਕਿਸੇ ਨੂੰ ਕਹਿਣ ਲੱਗੇ ਵੀ ਅਸੀਂ ਇੰਨੇ ਵਿਹਲੇ ਆ ਵੀ ਅਸੀਂ ਲੋਕਾਂ ਨੂੰ ਨੋਟਿਸ ਕਰ ਰਹੇ ਆ।
ਹੂੰ
ਇੱਥੇ ਕੀ ਹੋ ਰਿਹਾ? ਤੁਹਾਡੀ ਸੋਚ ਹੀ ਜੱਜ ਹੋ ਰਹੀ ਹੈ, ਅਸੀਂ ਸੋਚ ਹੀ ਹੈ ਤੁਹਾਡੀ ਜੋ ਤੁਸੀਂ ਕਿਸੇ ਬਾਰੇ ਤੁਰੀ ਜਾਂਦੀ ਨੂੰ ਇਹ ਗੱਲਾਂ ਕਹਿ ਦਿੰਦੇ ਹੋ।
ਹੂੰ
ਕੱਲ੍ਹ ਨੂੰ ਤੁਹਾਡੀ ਭੈਣ ਵੀ ਹੋ ਸਕਦੀ ਹੈ, ਤੁਹਾਡੀ ਮਾਂ ਵੀ ਹੋ ਸਕਦੀ ਹੈ।
ਹੂੰ ਬਿਲਕੁਲ।
ਤੇ ਫਿਰ ਜਦੋਂ ਆਪਦੇ ਵੇਲੇ ਫਿਰ ਲੋਕਾਂ ਨੂੰ ਦੁੱਖ ਲੱਗਦਾ। ਕਿਸੇ ਦੀ ਧੀ ਭੈਣ ਨੂੰ ਕਹਿਣਾ ਤਾਂ ਬਹੁਤ ਸੌਖਾ, ਤੇ ਜਦੋਂ ਆਪਦੇ ਤੇ ਗੱਲ ਆਉਂਦੀ ਹੈ ਫਿਰ ਅੱਗ ਲੱਗਦੀ ਹੈ।
ਬਿਲਕੁਲ ਸਹੀ ਗੱਲ ਹੈ। ਪਰ ਖੈਰ ਇੱਕ ਕੁੜੀ ਦੀ ਜ਼ਿੰਦਗੀ ਦੇ ਵਿੱਚ ਸੰਘਰਸ਼ ਨੇ, ਸਟਰਗਲਸ ਨੇ, ਉਹ ਜਨਮ ਤੋਂ ਹੀ ਸ਼ੁਰੂ ਹੋ ਜਾਂਦੇ ਨੇ, ਹਨਾ। ਇੱਕ ਕੁੜੀ ਹੋਣ ਦੇ ਨਾਤੇ ਆਪਾਂ ਵੀ ਆਪਣੇ ਅੰਦਰ ਦੀਆਂ ਗੱਲਾਂ ਜੇ ਫਰੋਲੀਏ, ਹਨਾ, ਇੱਕ ਕੁੜੀ ਹੋਣ ਦੇ ਨਾਤੇ ਕਈ ਘਰਾਂ ਦੇ ਵਿੱਚ, ਹਨਾ, ਆਪਾਂ ਦੇਖਦੇ ਹਾਂ ਜਾਂ ਆਪਣੇ ਵਾਰੀ ਵੀ ਚਲੋ ਉਸ ਟਾਈਮ ਤੇ ਵੀ ਮਾਹੌਲ ਇੱਦਾਂ ਦਾ ਸੀਗਾ, ਇੱਕ ਕੁੜੀ ਜਦੋਂ ਜੰਮਦੀ ਹੈ ਨਾ ਤਾਂ ਘਰੇ ਮਾਤਮ ਛਾ ਜਾਂਦਾ ਹੈ, ਹਨਾ, ਇਸ ਤੋਂ ਤਾਂ ਰੱਬ ਮੁੰਡਾ ਦੇ ਦਿੰਦਾ। ਤਾਂ ਇੱਦਾਂ ਦੇ ਕੁਝ ਸਵਾਲ ਖੜੇ ਕੀਤੇ ਜਾਂਦੇ ਨੇ, ਕੁੜੀ ਇੱਕ ਕੁੜੀ ਹੀ ਤਾਂ ਹੋਈ ਹੈ, ਹਨਾ, ਮੁੰਡਾ ਕਿਉਂ ਨਹੀਂ ਹੋਇਆ? ਇਸ ਨੂੰ ਲੈ ਕੇ ਵੀ ਘਰ ਦੇ ਵਿੱਚ ਜਿਸ ਘਰ ਦੇ ਵਿੱਚ ਕਿਲਕਾਰੀਆਂ ਗੂੰਜਣੀਆਂ ਚਾਹੀਦੀਆਂ ਸੀ ਉੱਥੇ ਮਾਤਮ ਮਨਾਇਆ ਜਾਂਦਾ ਹੈ ਨਾ। ਤੇ ਜੇਕਰ ਦੂਜੀ ਤੀਜੀ ਕੁੜੀ ਹੋ ਜਾਵੇ ਫਿਰ ਤਾਂ ਘਰ ਦੇ ਵਿੱਚ ਤਾਂ ਪਤਾ ਨਹੀਂ ਕਿੰਨਾ ਕੀ ਮਾਤਮ ਛਾ ਜਾਂਦਾ ਵੀ ਪਤਾ ਨਹੀਂ ਕੀ ਹੋਇਆ ਘਰ ਦੇ ਵਿੱਚ।
ਉਹ ਵੀ ਤਾਂ ਰੱਬ ਦੀ ਦਾਤ ਹੀ ਹੈ ਨਾ। ਤੇ ਜੇ ਮੈਂ ਅੱਜ ਕੱਲ੍ਹ ਦੇਖਾਂ, ਮੈਂ ਫੀਲਡ 'ਚ ਵਿਚਰਦੀ ਹਾਂ ਨਾ ਮੁਸਕਾਨ, ਲੋਕੀ ਇੰਨੇ ਪਰੇਸ਼ਾਨ ਨੇ ਕਿ ਉਹਨਾਂ ਦੇ ਪੁੱਤਾਂ ਨੇ ਤੇ ਨੋਹਾਂ ਨੇ ਉਹਨਾਂ ਨੂੰ ਘਰੋਂ ਕੱਢ ਦਿੱਤਾ ਹੈ ਤੇ ਉਹਨਾਂ ਦੀਆਂ ਧੀਆਂ ਉਹਨਾਂ ਨੂੰ ਸਾਂਭ ਰਹੀਆਂ ਨੇ, ਉਹੀ ਧੀਆਂ ਜਿਨ੍ਹਾਂ ਨੂੰ ਸਾਂਭ ਰਹੇ ਨੇ। ਇੱਕ ਘਟਨਾ ਤੁਹਾਨੂੰ ਦੱਸਦੀ ਹਾਂ। ਇੱਕ ਲੜਕੀ ਸੀ ਜਿਹਦਾ ਜਨਮ ਹੋਇਆ, ਘਰ ਦੇ ਵਿੱਚ ਉਦੋਂ ਮਾਹੌਲ ਸੀ ਨਵੇਂ ਸਮੇਂ ਦਾ, ਇਹ 2000 ਸੈਂਚੁਰੀ ਦੀ ਗੱਲ ਕਰਨ ਲੱਗੀ ਹਾਂ, 2003 ਤੱਕ ਬਹੁਤ ਸਾਰੀਆਂ ਭਰੂਣ ਹੱਤਿਆਵਾਂ ਹੋਈਆਂ ਨਾ, ਇਸ ਕਰਕੇ ਅਸਰ ਬਹੁਤ ਦੇਖਣ ਨੂੰ ਮਿਲ ਰਿਹਾ। ਕੁੜੀ ਦਾ ਜਨਮ ਹੋਇਆ, ਘਰ ਦੇ ਵਿੱਚ ਮਾਹੌਲ ਬਹੁਤ ਹੀ ਗਰਮਾ ਗਿਆ ਕਿ ਕੁੜੀ ਹੋ ਗਈ ਹੈ। ਘਰ ਵਿੱਚ ਕਲੇਸ਼, ਪਿਓ ਦੇ ਵੱਲੋਂ ਥਾਲ ਚਲਾ ਚਲਾ ਕੇ ਮਾਰੇ ਗਏ, ਜਿਹੜੇ ਉਹ ਕੋਈ ਕਣਕ ਵਗੈਰਾ ਦੇ ਰੱਖਦੇ ਹੁੰਦੇ ਆ ਵੀ ਸਾਡੇ ਘਰੇ ਕੁੜੀ ਕਿਉਂ ਹੋ ਗਈ। ਗੱਲਾਂ ਇੱਥੋਂ ਤੱਕ ਪਹੁੰਚ ਗਈਆਂ ਕਿ ਕੁੜੀ ਨੂੰ ਮਾਰਨ ਤੱਕ ਦਾ ਸੋਚ ਲਿਆ ਕਿ ਇਹਨੂੰ ਮਾਰ ਦਿੱਤਾ ਜਾਵੇ। ਕਹਿੰਦੇ ਕੁੜੀਆਂ ਧੀਆਂ ਆਪਦੇ ਕਰਮ ਆਪ ਖਾਂਦੀਆਂ ਨੇ, ਉਹ ਆਪਦੇ ਸਭ ਆਪਦਾ ਨਾਲ ਲੈ ਕੇ ਆਉਂਦੀਆਂ ਨੇ। ਇੱਕ ਸਮਾਂ ਇਹੋ ਜਿਹਾ ਆਉਂਦਾ ਕਿ ਵੀ ਕੁੜੀ ਵੱਡੀ ਹੁੰਦੀ ਹੈ, ਪੜ੍ਹਦੀ ਲਿਖਦੀ ਹੈ, ਘਰ ਦੇ ਵਿੱਚ ਮੁੰਡੇ ਦਾ ਵੀ ਜਨਮ ਹੁੰਦਾ, ਮੁੰਡੇ ਨੂੰ ਜ਼ਿਆਦਾ ਤਵੱਜੋ ਦਿੱਤੀ ਜਾਂਦੀ ਹੈ, ਪਰ ਉਹ ਐਂਡ ਟਾਈਮ ਤੇ ਕੀ ਹੁੰਦਾ ਕਿ ਮੁੰਡਾ ਨਸ਼ੇ ਦੀ ਲਤ 'ਚ ਲੱਗ ਜਾਂਦਾ ਹੈ, ਮਾਂ-ਬਾਪ ਦਾ ਖਿਆਲ ਨਹੀਂ ਕਰਦਾ, ਤੇ ਫਿਰ ਉਹੀ ਕੁੜੀ ਉਸੇ ਮਾਂ-ਬਾਪ ਨੂੰ, ਉਸੇ ਪਿਓ ਨੂੰ ਸਾਂਭਦੀ ਹੈ, ਉਸੇ ਪਿਓ ਨੂੰ ਮਰਨ ਤੋਂ ਬਚਾਉਂਦੀ ਹੈ ਜਿਹੜੀ ਕੁੜੀ ਨੂੰ ਉਹਦਾ ਪਿਓ ਉਸ ਵੇਲੇ ਮਾਰਨ ਲੱਗਿਆ ਸੀ। ਹੁਣ ਡੂੰਘੀ ਗੱਲ ਹੈ ਉਸ ਗਾਣੇ ਦੇ ਵਿੱਚ ਵੀ ਜਿਹਨੂੰ ਉਹ ਮਾਰਨ ਲੱਗਿਆ ਸੀ ਉਹੀ ਉਹਨੂੰ ਮਰਨ ਤੋਂ ਬਚਾਉਂਦੀ ਹੈ।
ਬਿਲਕੁਲ
ਕੁੜੀਆਂ ਕੁੜੀਆਂ ਹੀ ਹੁੰਦੀਆਂ ਨੇ ਜਿਹੜੀਆਂ ਮਾਂ-ਬਾਪ ਦਾ ਕਹਿ ਲਓ ਵੀ ਕੁੜੀਆਂ ਚਾਹੇ ਵਿਆਹ ਵੀ ਕਰਾ ਲੈਣ ਨਾ, ਕੁੜੀਆਂ ਤੇ ਦੋ ਦੋ ਜ਼ਿੰਮੇਵਾਰੀਆਂ ਪੈ ਜਾਂਦੀਆਂ ਨੇ ਕਿ ਸਾਡੇ ਮਾਂ-ਬਾਪ ਵੀ ਸੁਖੀ ਰਹਿਣ ਤੇ ਸਾਡੇ ਘਰ ਦੇ ਵੀ ਸੁਖੀ ਰਹਿਣ। ਪਰ ਸਾਨੂੰ ਕਦੇ ਵੀ ਸਾਡਾ ਘਰ ਨਹੀਂ ਮਿਲਦਾ। ਸਾਡੇ ਪੇਕੇ ਘਰ 'ਚ ਸਾਨੂੰ ਇਹ ਕਿਹਾ ਜਾਂਦਾ ਹੈ ਕਿ ਤੂੰ ਤਾਂ ਪਰਾਈ ਹੈ, ਬਗਾਨੀ ਹੈ, ਬਗਾਨੇ ਘਰ ਦੇ ਵਿੱਚ ਜਾਣਾ। ਤੇ ਜਦੋਂ ਅਸੀਂ ਸਹੁਰੇ ਘਰ ਜਾਂਦੇ ਹਾਂ, ਸਾਨੂੰ ਕਹਿੰਦੇ ਇਹ ਤਾਂ ਬਗਾਨੀ ਹੈ। ਸਾਨੂੰ ਤਾਂ ਸਾਡਾ ਘਰ ਨਹੀਂ ਨਾ ਮਿਲਿਆ, ਸਾਨੂੰ ਤਾਂ ਸਾਡੇ ਆਪ ਹੀ ਬਣਾਉਣੇ ਪੈਣਗੇ। ਸੈਕਰੀਫਾਈਸ ਹੈ, ਮਿਲਿਆ ਤਾਂ ਕੁਝ ਵੀ ਨਹੀਂ।
ਖੈਰ ਅਫਵਾਹਾਂ, ਜਿਹੜੀਆਂ ਅਫਵਾਹਾਂ ਨੂੰ ਲੈ ਕੇ ਆਪਾਂ ਸ਼ੁਰੂ ਹੋਏ ਸੀਗੇ ਹਨਾ, ਅਫਵਾਹਾਂ ਫੈਲਾਉਣ ਵਾਲੇ ਅਕਸਰ ਕਿਹੜੇ ਲੋਕ ਹੁੰਦੇ ਨੇ ਵੀ ਜਿਹੜੇ ਜਿਸ ਮੁੰਡੇ ਨੂੰ ਕੁੜੀ ਨੇ ਠੁਕਰਾ ਦਿੱਤਾ, ਜਾਂ ਤਾਂ ਉਹ ਮੁੰਡਾ ਅਫਵਾਹ ਫੈਲਾਉਣ ਲੱਗ ਜਾਂਦਾ ਵੀ ਇਹ ਤਾਂ ਕੁੜੀ ਚੰਗੀ ਨਹੀਂ ਹੈਗੀ, ਜਾਂ ਫਿਰ ਉਹ ਪੜੋਸੀ ਜਿਨ੍ਹਾਂ ਨੂੰ ਜਾਸੂਸੀ ਕਰਨ ਦੀ ਬੜੀ ਆਦਤ ਹੁੰਦੀ ਹੈ, ਜਾਂ ਫਿਰ ਉਹ ਸਮਾਜ ਜਿਹੜਾ ਕੁੜੀ ਨੂੰ ਕਟਹਿਰੇ 'ਚ ਖੜਾ ਕਰਨਾ ਹੀ ਕਰਨਾ ਹੈ ਉਸ ਸਮਾਜ ਨੇ।
ਜਿਹੜੇ ਬੰਦੇ ਨੂੰ ਤੁਸੀਂ ਮੂੰਹ ਤੋੜਵਾਂ ਜਵਾਬ ਦਿਓਗੇ, ਉਹਨੂੰ ਤੁਸੀਂ ਕਹੋਗੇ ਕਿ ਤੂੰ ਗਲਤ ਕਰ ਰਿਹਾ ਹੈ, ਤਾਂ ਫਿਰ ਉੱਥੇ ਉਹ ਲੋਕ ਹੀ ਤੁਹਾਡੇ ਬਾਰੇ ਅਫਵਾਹ ਫੈਲਾਉਣਗੇ। ਜੇ ਤੁਸੀਂ ਆਪਣੇ ਲਈ ਆਵਾਜ਼ ਬੁਲੰਦ ਕਰ ਰਹੇ ਹੋ, ਤੁਸੀਂ ਕਰ ਰਹੇ ਹੋ ਕਿ ਮੈਂ ਸਹੀ ਹਾਂ, ਮੈਂ ਇੱਥੇ ਗਲਤ ਹੋ ਰਿਹਾ, ਕੁੜੀ ਬੋਲ ਰਹੀ ਹੈ ਨਾ ਤੇ ਕੁੜੀ ਤਾਂ ਵੀ ਮਾੜੀ ਆ, ਤੇ ਜੇ ਨਾ ਬੋਲੇ ਤਾਂ ਤਾਂ ਵੀ ਮਰਦੀ ਹੈ, ਤੇ ਜੇ ਬੋਲੇ ਉਹ ਤਾਂ ਵੀ ਮਰਦੀ ਹੈ, ਗੱਲਾਂ ਫਿਰ ਵੀ ਹੁੰਦੀਆਂ।
ਪਰ ਉਹੀ ਹੈ ਵੀ ਹਾਂ, ਉਹੀ ਹੈ ਵੀ ਅਫਵਾਹਾਂ ਫੈਲਾਉਣ ਵਾਲੇ ਉਹ ਲੋਕ ਹੁੰਦੇ ਨੇ ਜਿਨ੍ਹਾਂ ਤੋਂ ਕੁੜੀ, ਕੀ ਪਤਾ ਕੁੜੀ ਹਰ ਇੱਕ ਨਾਲ ਸਹਿਮਤ ਨਾ ਹੋਵੇ, ਜਿਹਦੀ ਹਾਂ 'ਚ ਹਾਂ ਨਾ ਮਿਲਾਵੇ। ਅਕਸਰ ਉਹ ਲੋਕ ਫਿਰ ਅਫਵਾਹਾਂ ਬਣਾਉਣੀਆਂ ਸ਼ੁਰੂ ਕਰ ਦਿੰਦੇ ਨੇ।
ਹੂੰ
ਪਰ ਲੋਕ ਅਕਸਰ ਇਹ ਸਮਝਦੇ ਨੇ ਵੀ ਇਹ ਅਫਵਾਹ ਫੈਲਾਉਣ ਨਾਲੋਂ, ਆਪਣੀ ਹਾਰ ਮੰਨਣ ਨਾਲੋਂ ਕਿ ਅਫਵਾਹ ਹੀ ਸੀ ਇਹ, ਇਹਦੇ ਵਿੱਚ ਕੋਈ ਸੱਚਾਈ ਨਹੀਂ ਸੀ ਜੋ ਮੈਂ ਕੁੜੀ ਨੂੰ ਲੈ ਕੇ ਕਿਹਾ, ਹਨਾ, ਇਹ ਮਹਿਜ਼ ਇੱਕ ਅਫਵਾਹ ਸੀ।
ਹੂੰ
ਪਰ ਲੋਕਾਂ ਨੂੰ ਹਾਰ ਮੰਨਣ ਨਾਲੋਂ ਜ਼ਿਆਦਾ ਇੱਕ ਕੁੜੀ ਨੂੰ ਭੰਡਣਾ, ਇੱਕ ਕੁੜੀ ਨੂੰ ਬਦਨਾਮ ਕਰਨਾ ਉਹ ਜ਼ਿਆਦਾ ਬਿਹਤਰ ਲੱਗਦਾ ਹੈ।
ਬਹੁਤ ਸੌਖੀ ਗੱਲ ਹੋ ਗਈ ਹੈ ਕੁੜੀ ਨੂੰ ਭੰਡਣਾ, ਮਿੰਟ ਦੇ ਵਿੱਚ ਕਹਿ ਦੇਣਾ ਹੈ ਤਾਂ ਕਰੈਕਟਰਲੈਸ ਹੈ ਤਾਂ ਇਦਾਂ।
ਹੂੰ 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 ਹੂੰ
ਜੇ ਮੈਂ ਤੈਨੂੰ ਦੱਸਦੀ ਹਾਂ, ਕੋਈ ਪਹਿਲਾਂ ਕੀ ਸਤੀ ਪ੍ਰਥਾ ਹੁੰਦੀ ਸੀ ਹਨਾ, ਕੋਈ ਹਸਬੈਂਡ ਕਿਸੇ ਦੀ ਡੈਥ ਹੋ ਜਾਂਦੀ ਤੇ ਉਹਨੂੰ ਨਾਲ ਹੀ ਸਾੜ ਦਿੱਤਾ ਜਾਂਦਾ ਸੀਗਾ, ਤੇ ਕਈ ਇਦਾਂ ਦੇ ਸੀਨਸ ਵੀ ਉਹ ਵਿਆਹ ਵੀ ਨਹੀਂ ਸੀ ਕਰਾਉਂਦੀਆਂ।
ਹਾਂਜੀ। ਹੂੰ
ਹੌਲੀ ਹੌਲੀ ਅਸੀਂ ਅੱਗੇ ਸਮਾਜ ਵਿੱਚ ਵੱਧ ਰਹੇ ਹਾਂ, ਅੱਗੇ ਹੋ ਰਹੇ, ਪਰ ਸੋਚ ਸਾਡੀ ਹਜੇ ਵੀ ਨਹੀਂ ਡਿਵੈਲਪ ਹੋਈ।
ਹੂੰ ਬਿਲਕੁਲ।
ਇੱਕ ਔਰਤ ਹੈ, ਉਹ ਆਪਣੇ ਬੱਚੇ ਪਾਲਦੀ ਹੈ, ਬੱਚਿਆਂ ਨੂੰ ਖਵਾਉਂਦੀ ਹੈ, ਪਿਆਉਂਦੀ ਹੈ, ਪਤੀ ਹੈ ਨਹੀਂ, ਉਹਨੂੰ ਕਿੰਨੀਆਂ ਮੁਸ਼ਕਲਾਂ ਚੋਂ ਲੰਘਣਾ। ਪਹਿਲੀ ਗੱਲ ਤਾਂ ਫਾਈਨੈਂਸ਼ੀਅਲੀ ਲਾਸ ਜਿਹੜਾ ਉਹ ਪਤੀ ਤੇ ਡਿਪੈਂਡ ਹੋਈ, ਪਤੀ ਦੀ ਡੈਥ ਹੋਈ।
ਹੂੰ
ਦੂਜੀ ਗੱਲ ਆ ਲੋਕਾਂ ਦੇ ਤਾਨੇ ਮਿਹਣੇ, ਹੌਸਲਾ ਤਾਂ ਕੀ ਦੇਣਾ, ਗੱਲਾਂ ਬਣਾਉਣੀਆਂ ਸ਼ੁਰੂ ਕਰ ਦੇਣੀਆਂ। ਉਹ ਇਹ ਤਾਂ ਤਿਆਰ ਹੋ ਕੇ ਪਤਾ ਨਹੀਂ ਕਿੱਥੇ ਚੱਲੀ ਹੈ, ਉਹ ਤਾਂ ਇੱਥੇ ਜਾ ਰਹੀ ਹੈ, ਇਹਨੇ ਤਾਂ ਸੁਰਖੀ ਲਾ ਲਈ ਅੱਜ, ਇਹ ਤਾਂ ਇੱਦਾਂ ਕਰਦੀ।
ਹੂੰ ਸਹੀ ਗੱਲ ਹੈ। ਹੂੰ
ਬਈ ਉਹਨੂੰ ਜੀਣ ਦਾ ਅਧਿਕਾਰ ਨਹੀਂ ਹੈਗਾ?
ਹੂੰ
ਜੇ ਉਹ ਆਪਣੇ ਬੱਚੇ ਸਾਂਭ ਰਹੀ ਹੈ, ਉਹਨੂੰ ਕੀ ਪਤਾ ਪਹਿਲਾਂ ਤਾਂ ਰਸਤੇ ਵਿੱਚ ਲੋਕ ਪਰੇਸ਼ਾਨ ਕਰਦੇ ਆ, ਫਿਰ ਜੋ ਫਾਈਨੈਂਸ਼ੀਅਲੀ ਦਿੱਕਤਾਂ, ਤੇ ਫਿਰ ਜੋ ਦਫ਼ਤਰਾਂ ਦੇ ਵਿੱਚ ਜੋ ਹੁੰਦਾ ਕੰਮਕਾਰ ਕਰਨੇ ਕੋਈ ਔਰਤਾਂ ਦੇ ਲਈ ਸੌਖੇ ਥੋੜ੍ਹੀ ਹੈ।
ਹੂੰ
ਚਾਹੇ ਤੁਸੀਂ ਕਹਿ ਲਓ ਜਿੰਨੇ ਮਰਜ਼ੀ ਵੱਡੇ ਰੈਂਕ ਤੇ ਪਹੁੰਚ ਜਾਓ, ਮਿਨਿਸਟਰੀ ਤੱਕ ਪਹੁੰਚ ਜਾਓ, ਕਿਹੜੀ ਕੁੜੀ ਹੈ ਯਾਰ ਜਿਹਦੇ ਨਾਲ ਕਦੇ ਕੁਛ ਮਿਸਹੈਪਨਿੰਗ ਨਹੀਂ ਹੋਈ, ਕਦੇ ਕਿਸੇ ਨੇ ਕੁਛ ਕਿਹਾ ਨਹੀਂ?
ਹੂੰ
ਆਪਣੀਆਂ ਕੁੜੀਆਂ ਨੂੰ ਤਾਂ ਨਾ ਕਹਿੰਦੇ ਜਦੋਂ ਜੰਮਦੀ ਪਹਿਲਾਂ ਹੀ ਗਾਈਡ ਕਰਕੇ ਰੱਖ ਦੋ ਕਿ ਬਹੁਤ ਸਾਰੇ ਕੁੱਤੇ ਤੁਹਾਨੂੰ ਵੱਢਣ ਆਉਣਗੇ, ਤੁਸੀਂ ਇਹਨਾਂ ਤੋਂ ਆਪਣਾ ਬਚਾਅ ਆਪ ਕਰਕੇ ਚੱਲਣਾ।
ਹੂੰ ਹੂੰ
ਪਹਿਲਾਂ ਹੀ ਗਾਈਡ ਕਰ ਦੋ ਕਿ ਤੁਹਾਨੂੰ ਤਾਂ ਆਹ ਕੁਝ ਸੁਣਨ ਨੂੰ ਮਿਲੂਗਾ, ਇੱਥੇ ਤਾਂ ਲੋਕੀ ਗਾਲਾਂ ਕੱਢਣ ਵਾਲੇ ਹੈਗੇ ਨੇ, ਇਹਨਾਂ ਨੇ ਸੁਧਰਨਾ ਹੀ ਨਹੀਂ। ਫਿਰ ਕੁੜੀਆਂ ਆਪਣੇ ਆਪ ਨੂੰ ਹੀ ਅੱਗੇ ਬੋਲਡ ਕਰ ਲੈਣ।
ਖੈਰ, ਇਤਿਹਾਸ ਗਵਾਹ ਹੈ ਕਿ ਹਮੇਸ਼ਾ ਲੋਕਾਂ ਨੇ ਮੁੰਡੇ ਨੂੰ ਜ਼ਿਆਦਾ ਤਰਜੀਹ ਦਿੱਤੀ ਹੈ ਕੁੜੀਆਂ ਦੇ ਨਾਲੋਂ, ਹਨਾ। ਇਹ ਉਹੀ ਸਮਾਜ ਹੈ ਜਿਸ ਦੇ ਵਿੱਚ ਜਦੋਂ ਕੁੜੀ ਜੰਮ ਜਾਵੇ ਮਾਤਮ ਮਨਾਇਆ ਜਾਂਦਾ ਹੈ, ਹਨਾ, ਮੁੰਡਾ ਜੰਮ ਜਾਵੇ ਤਾਂ ਖੁਸ਼ੀਆਂ ਮਨਾਈਆਂ ਜਾਂਦੀਆਂ ਨੇ।
ਹੂੰ ਹੂੰ
ਪਰ ਇਹ ਉਹੀ ਸਮਾਜ ਹੈ ਜੋ ਰਾਣੀ ਲక్ష్ਮੀ ਬਾਈ ਨੂੰ, ਹਨਾ, ਸਲਾਮ ਕਰਦਾ ਹੈ, ਹਨਾ।
ਹੂੰ
ਤੇ ਜੇਕਰ ਦੇਖਿਆ ਜਾਵੇ ਤਾਂ ਜਿਹੜੀ ਕੁੜੀ ਆਪਣੇ ਦਮ ਤੇ ਕੁਝ ਕਰ ਜਾਵੇ ਤਾਂ ਉਸ ਕੁੜੀ ਨੂੰ ਲੋਕ ਕਹਿਣਗੇ ਵੀ ਇਹ ਤਾਂ ਪਤਾ ਨਹੀਂ ਕਿਹਦੀ ਹੈਲਪ ਦੇ ਨਾਲ ਇੱਥੋਂ ਤੱਕ ਪਹੁੰਚੀ ਹੈ, ਹਨਾ।
ਕੀ ਕਰਦੇ ਹੋਣੀ ਹੈ ਹਨਾ। ਹਾਂ,
ਜੇ ਮੁੰਡਾ, ਹੁਣ ਜੇ ਆਪਾਂ ਆਪਣੀ ਆਮ ਘਰਾਂ ਦੇ ਵਿੱਚ ਹੀ ਗੱਲ ਕਰ ਲਈਏ ਨਾ, ਤਾਂ ਐਂ ਕਿਹਾ ਜਾਂਦਾ ਵੀ ਜੇ ਮੁੰਡਾ ਬਾਹਰ ਹੈਗਾ, ਦੇਰ ਦੇਰ ਰਾਤ ਤੱਕ ਮੁੰਡਾ ਬਾਹਰ ਹੈ, ਤਾਂ ਉਸਨੂੰ ਕੂਲ ਕਿਹਾ ਜਾਂਦਾ ਹੈ, ਆਜ਼ਾਦ ਖਿਆਲਾਂ ਵਾਲਾ ਇਨਸਾਨ ਕਿਹਾ ਜਾਂਦਾ ਹੈ, ਹਨਾ, ਉਹ ਮੁੰਡਾ ਆਜ਼ਾਦ ਖਿਆਲਾਂ ਦਾ ਹੈ, ਹਨਾ। ਪਰ ਜਦ ਇੱਕ ਕੁੜੀ ਬਾਹਰ ਰਹੇ ਨਾ, ਤਾਂ ਉਸ ਕੁੜੀ ਨੂੰ ਕਿਹਾ ਜਾਂਦਾ ਵੀ ਇਹ ਤਾਂ ਗਲਤ ਹੈ, ਉਹਨੂੰ ਬਦਚਲਨ ਕਹਿ ਕੇ ਬੁਲਾਇਆ ਜਾਂਦਾ ਹੈ।
ਗਲਤ ਹੈ। ਕਿਸੇ ਆਮ ਤੌਰ ਤੇ ਹੁਣ ਪੀਜੀਸ ਦੇ ਵਿੱਚ ਰਹਿੰਦੇ ਆ ਨਾ, ਆਪਦੀਆਂ ਨਾਲ ਦੀਆਂ ਕੁੜੀਆਂ ਵੀ ਇਹ ਗੱਲਾਂ ਕਰਨ ਲੱਗ ਜਾਂਦੀਆਂ।
ਹੂੰ ਬਿਲਕੁਲ। ਹੂੰ
ਕੋਈ ਕੁੜੀ ਗਈ ਹੈ, ਰਾਤ ਨੂੰ ਗਈ ਹੈ, ਹੋ ਸਕਦਾ ਆਪਣੇ ਘਰੇ ਗਈ ਹੋਵੇ, ਹੋ ਸਕਦਾ 100 ਯਾਰ ਬੰਦੇ ਦੀ ਆਪਣੀ ਜ਼ਿੰਦਗੀ ਆ, ਇਹੀ ਗੱਲ ਕਹਿਣੀ, ਇਹ ਤਾਂ ਪੱਕਾ ਗਈ ਹੋਣੀ ਕਿਸੇ ਮੁੰਡੇ ਨਾਲ।
ਹੂੰ ਸਹੀ ਗੱਲ ਹੈ।
ਸੁਣਦੀ ਐ ਗੱਲਾਂ, ਇਹ ਗੱਲ ਦਾ ਗੁੱਸਾ ਨਾ ਕਰਿਓ ਜੇ ਕੋਈ ਸੁਣਦਾ, ਇਹ ਗੱਲਾਂ ਹੁੰਦੀਆਂ।
ਹੂੰ ਹੂੰ
ਇਹ ਤਾਂ ਕਿਤੇ ਐਂ ਗਈ ਸੀ, ਉਹ ਤਾਂ ਉਹ ਮੁੰਡੇ ਨਾਲ ਮੋਟਰਸਾਈਕਲ ਤੇ ਬੈਠੀ। ਯਾਰ ਸਾਡਾ ਆਪਦਾ ਸਮਾਜ, ਸਾਡੀਆਂ ਆਪਦੀਆਂ ਕੁੜੀਆਂ ਨਿੰਦੀ ਜਾਂਦੀਆਂ, ਬਾਕੀ ਦੁਨੀਆ ਦੀ ਤਾਂ ਹੋਰ ਦੀ ਗੱਲ ਆ, ਬਾਕੀ ਤਾਂ ਕਹਿਣਗੇ ਕਹਿਣਗੇ।
ਹੂੰ ਉਹੀ ਕਿਹਾ ਜਾਂਦਾ ਵੀ ਇੱਕ ਔਰਤ ਹੀ ਔਰਤ ਦੀ ਸਭ ਤੋਂ ਵੱਡੀ ਦੁਸ਼ਮਣ ਹੈ।
ਦੁਸ਼ਮਣ ਹੈ। ਇਹ ਗੱਲਾਂ ਐਵੇਂ ਨਹੀਂ ਕਹੀਆਂ ਗਈਆਂ, ਇਹ ਕਿਤੇ ਨਾ ਕਿਤੇ ਇਹ ਗੱਲਾਂ ਹੈਗੀਆਂ ਨੇਗੀਆਂ।
ਹੂੰ ਹੂੰ
ਕੁੜੀ ਨਾ ਬੜੀ ਮਤਲਬ ਕੁੜੀ ਨੂੰ ਗੱਲਾਂ 'ਚ ਲਿਆਉਣਾ ਬਹੁਤ ਸੌਖਾ।
ਹੂੰ
ਕੁੜੀ ਨੂੰ ਸੌਫਟਲੀ ਜੇ ਕੋਈ ਕੁੜੀ ਨੂੰ ਹਮਦਰਦੀ ਦੇ ਵਿੱਚ ਲਿਆ ਕੇ ਉਹਨੂੰ ਤੁਸੀਂ ਉਹ ਤੋਂ ਗੱਲਾਂ ਪੁੱਛ ਸਕਦੇ ਹੋ, ਤੁਹਾਨੂੰ ਦੱਸ ਦੂਗੀ, ਤੁਹਾਡੀਆਂ ਗੱਲਾਂ 'ਚ ਆ ਜਾਊਗੀ ਕਿ ਕੁੜੀ ਨੂੰ ਸਿਰਫ ਕੇਅਰ ਚਾਹੀਦੀ ਹੁੰਦੀ ਆ ਤੇ ਇਹ ਚਾਹੀਦਾ ਵੀ ਤੁਸੀਂ ਉਹਨੂੰ ਪੈਂਪਰ ਕਰਕੇ ਜੇ ਰੱਖੋ, ਕੁੜੀ ਖੁਸ਼ ਆ।
ਹੂੰ ਹੂੰ ਹੂੰ
ਤੇ ਉਹ ਫਿਰ ਜਦੋਂ ਗੱਲਾਂ ਕਰਦੀ ਦੱਸ ਦਿੰਦੀ ਆ। ਬਾਅਦ ਚੋਂ ਕਈ ਇਹੋ ਜਿਹੇ ਸੱਪ ਬੈਠੇ ਹੁੰਦੇ ਨੇ ਜਿਹੜੇ ਫਾਇਦਾ ਚੱਕਣ ਨੂੰ ਬੈਠੇ ਹੁੰਦੇ ਨੇ।
ਸਹੀ ਗੱਲ ਹੈ।
ਕੁੜੀ ਨੂੰ ਹੁੰਦਾ ਵੀ ਉਹ ਤਾਂ ਉਹਨੂੰ ਹਿੰਮਤ ਹੌਸਲਾ ਦੇ ਰਹੇ ਨੇ, ਉਹ ਤਾਂ ਪਤਾ ਨਹੀਂ ਕਿੰਨੇ ਕੁ ਚੰਗੇ ਨੇ।
ਹੂੰ
ਹੁਣ ਉਹਨੂੰ ਕੀ ਪਤਾ ਵੀ ਜਿਹੜੇ ਸੱਪ ਨੂੰ ਤੂੰ ਦੁੱਧ ਪਿਆ ਰਹੀ ਹੈ, ਉਹ ਤਾਂ ਤੈਨੂੰ ਡੰਗ ਮਾਰਨ ਨੂੰ ਫਿਰਦਾ ਹੈ।
ਹੂੰ ਸਹੀ ਗੱਲ ਹੈ।
ਇਹ ਐਕਚੁਅਲ ਦੇ ਵਿੱਚ ਮੈਂ ਇਕੱਲੀ ਕੁੜੀਆਂ ਨੂੰ ਨਹੀਂ, ਬਹੁਤ ਸਾਰੇ ਲੋਕਾਂ ਦੇ ਨਾਲ ਵੀ ਇਹ ਘਟਨਾਵਾਂ ਹੁੰਦੀਆਂ ਹੋਣਗੀਆਂ। ਅਸੀਂ ਜਿਹਦੇ ਤੇ ਵੀ ਭਰੋਸਾ ਕਰਦੇ ਹਾਂ ਜਾਂ ਸਾਨੂੰ ਲੱਗਦਾ ਪਿੱਠ ਪਿੱਛੇ ਉਹਦੇ ਮਨ ਦੇ ਵਿੱਚ ਕੀ ਚੱਲਦਾ ਸਾਨੂੰ ਨਹੀਂ ਪਤਾ ਹੁੰਦਾ।
ਹੂੰ
ਫਰੈਂਕ ਹੋਣਾ ਸਾਡੇ ਬਹੁਤ ਹੀ ਜ਼ਿਆਦਾ, ਮੈਂ ਕਹਿੰਦੀ ਹਾਂ ਵੀ ਕਹਿੰਦੇ ਵੀ ਅਸੀਂ ਓਪਨ ਮਾਈਂਡਡ ਹਾਂ, ਅਸੀਂ ਫਰੈਂਕ ਹੋ ਗਏ, ਪਰ ਅੱਜ ਵੀ ਸਾਡੇ ਲੋਕਾਂ ਦੇ ਮਨਾਂ ਦੇ ਵਿੱਚ ਇਹ ਗਲਤ ਸੋਚ ਵੜੀ ਹੋਈ ਹੈ ਕਿ ਜਿਹੜੀ ਕੁੜੀ ਫਰੈਂਕ ਆ, ਜਿਹੜੀ ਕੁੜੀ ਹੱਸ ਕੇ ਤੁਹਾਡੇ ਨਾਲ ਗੱਲ ਕਰਦੀ ਆ, ਉਹ ਕੁੜੀ ਗਲਤ ਆ, ਉਹਨੂੰ ਨਾਲ ਦੀ ਨਾਲ ਟੈਗ ਹੀ ਕਰੈਕਟਰਲੈਸ ਦਾ ਦੇ ਦਿੰਦੇ ਨੇ।
ਹੂੰ ਹੂੰ ਬਿਲਕੁਲ। ਹੂੰ
ਵੀ ਯਾਰ ਸਾਨੂੰ ਹੱਸਣ ਦਾ ਹੱਕ ਨਹੀਂ ਆ, ਸਾਨੂੰ ਬੋਲਣ ਦਾ ਹੱਕ ਨਹੀਂ ਆ, ਜਿਉਣ ਦਾ ਹੱਕ ਨਹੀਂ, ਸਾਨੂੰ ਕੁਦਰਤੀ ਮਿਲੇ ਆ, ਸਾਡੀ ਜ਼ਿੰਦਗੀ ਆ।
ਹੂੰ
ਆਜ਼ਾਦ ਕਿਹੜਾ ਮੰਨਦੇ ਹੋ ਤੁਸੀਂ ਆਪਣੇ ਆਪ ਨੂੰ? ਕੀ ਆਜ਼ਾਦ ਹੋ ਤੁਸੀਂ ਮੁਸਕਾਨ? ਕਾਹਦੀ ਆਜ਼ਾਦੀ ਆ?
ਪਰ ਅੱਜ ਕੱਲ੍ਹ ਜੇ ਕੁੜੀਆਂ ਦੀ ਵੀ ਗੱਲ ਕਰੀਏ ਨਾ, ਤਾਂ ਕੁੜੀਆਂ ਨੂੰ ਜੇ ਆਜ਼ਾਦੀ ਦਿੱਤੀ ਜਾਵੇ ਨਾ, ਤਾਂ ਕਈ ਕੁੜੀਆਂ ਮਿਸਯੂਜ਼ ਕਰਦੀਆਂ ਨੇ ਉਹਨੂੰ ਲੈ ਕੇ, ਫਿਰ ਜਿਹੜੀ ਸਹੀ ਕੁੜੀਆਂ ਹੈਗੀਆਂ ਨੇ ਉਹਨਾਂ ਦਾ ਭਵਿੱਖ ਵੀ ਖਰਾਬ ਹੋ ਰਿਹਾ।
ਗੰਦੀ ਮਛਲੀ ਇੱਕ ਸਾਰੇ ਤਲਾਅ ਨੂੰ ਗੰਦਾ ਕਰਦੀ ਹੈ, ਹਨਾ, ਉਹ ਗੱਲ ਹੋ ਜਾਂਦੀ ਹੈ।
ਤਾਂ ਹਾਂ, ਸਹੀ ਗੱਲ ਹੈ। ਹੂੰ
ਪਰ ਉਹਨਾਂ ਕਰਕੇ ਬਾਕੀਆਂ ਨੂੰ ਵੀ ਇਹ ਚੀਜ਼ਾਂ ਭੁਗਤਣੀਆਂ ਪੈਂਦੀਆਂ।
ਹੂੰ
ਹੁਣ ਬਹੁਤ ਸਾਰੇ ਮੁੰਡੇ ਇਹ ਗੱਲਾਂ ਕਹਿ ਦਿੰਦੇ ਨੇ। ਪਿੱਛੇ ਜੇ ਆਪਾਂ ਨਾ ਇੱਕ ਪੋਡਕਾਸਟ ਕੀਤਾ ਸੀ, ਜੇ ਆਪਾਂ ਗੱਲ ਕਹੀ ਸੀ ਵੀ ਕੋਈ ਗੱਲ ਕੀਤੀ ਸੀ, ਉਹ ਆਪਣੀ ਵੀਡੀਓ ਦੇਖੀ ਵੀ ਲੋਕਾਂ ਨੇ ਵੀ ਸਭ ਤੋਂ ਵੱਡਾ ਪਾਪ ਕੀ ਹੈ ਇਹ ਗੱਲ।
ਹੂੰ ਹੂੰ ਹੂੰ
ਲੋਕਾਂ ਨੇ ਥੱਲੇ ਕਮੈਂਟ ਕੀਤਾ ਕਿ ਤੁਸੀਂ ਕਿੰਨਿਆਂ ਕੁ ਦੇ ਦਿਲ ਤੋੜੇ ਹੋਣੇ।
ਹੂੰ
ਮੈਂ ਕਿਹਾ ਵੀ ਗੱਲ ਨਹੀਂ ਸੁਣੀ ਇਹਨਾਂ ਨੇ, ਇਹਨਾਂ ਨੇ ਸਾਡੇ ਤੇ ਜੱਜਮੈਂਟ ਕਰਤਾ। ਪਰਸਨਲੀ ਲੋਕੀ ਬਹੁਤ ਜਾਣ ਲੱਗ ਜਾਂਦੇ ਨੇ ਜੇ ਕੋਈ ਗੱਲ ਕਰੀਏ ਵੀ ਪਰਸਨਲੀ ਵੀ ਤੁਸੀਂ ਇਹ ਨਹੀਂ ਗੱਲ।
ਹੂੰ
ਹੁਣ ਜਿਵੇਂ ਉਹਨਾਂ ਦਾ ਲੜਕਾ ਸੀਗਾ, ਸੌਰੀ ਟੂ ਸੇ ਵੀ ਮੈਂ ਟੌਪਿਕ ਤੋਂ ਹਟ ਕੇ ਗੱਲ ਕਰ ਰਹੀ ਹਾਂ, ਅੰਬਰਦੀਪ ਦਾ ਬੇਟਾ, ਉਹਦੀ ਵੀਡੀਓ ਬਹੁਤ ਵਾਇਰਲ ਹੋਈ, ਉਹ ਇਦਾਂ ਕਰਕੇ ਹੱਥ ਕਰ ਰਹੇ, ਸਾਰਿਆਂ ਨੇ ਕੈਪਸ਼ਨ ਲਿਖ ਲਿਖ ਕੇ ਪਾਇਆ ਕਿ ਉਹ ਤਾਂ ਟੈਂਪੂ ਆ, ਉਹ ਤਾਂ ਗੇ ਹੈ।
ਹੂੰ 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 ਪਰ ਅੱਜ ਕੱਲ ਜੱਜਮੈਂਟ ਦੁਨੀਆ ਹਰ ਕਿਸੇ ਨੂੰ ਕਰਦੀ ਹੈ, ਹਨਾ।
ਜੱਜਮੈਂਟ ਕਰ ਰਹੇ ਨੇ
ਪਹਿਲਾਂ ਕਿਹਾ ਜਾਂਦਾ ਸੀ, ਹੁਣ ਦੇਖੋ ਕੁੜੀਆਂ ਨੂੰ ਜੱਜ ਕੀਤਾ ਜਾਂਦਾ ਹੈ, ਇਹ ਤਾਂ ਸਭ ਨੂੰ ਪਤਾ ਹੈ, ਪਰ ਇਹ ਕੋਈ ਆਮ ਗੱਲ ਨਹੀਂ ਹੈ। ਇਹ ਧੁਰ ਤੋਂ ਹੀ ਚੱਲਿਆ ਆ ਰਿਹਾ, ਹੁਣ ਕੋਈ ਆਮ ਨਹੀਂ ਹੋਈ ਹੈ, ਧੁਰ ਤੋਂ ਹੀ ਚੱਲਿਆ ਆ ਰਿਹਾ, ਤਾਂ ਕਰਕੇ ਹੁਣ ਇੱਕ ਆਮ ਗੱਲ ਬਣਾ ਦਿੱਤੀ ਗਈ ਹੈ। ਪਰ ਅੱਜ ਕੱਲ ਸੁਸਾਇਟੀ ਹਰ ਕਿਸੇ ਨੂੰ ਜੱਜ ਕਰਦੀ ਹੈ।
ਜੇ ਤਾਂ।
ਕੁਝ ਸਮਾਂ ਪਹਿਲਾਂ ਮੈਂ ਬਲਵਿੰਦਰ ਬਰਾੜ ਮੈਡਮ ਨੂੰ ਸੁਣ ਰਹੀ ਸੀ, ਹਨਾ, ਉਹ ਕਹਿੰਦੇ ਵੀ ਹੋਲ ਦੇ ਵਿੱਚ ਕੁੜੀਆਂ ਬੈਠੀਆਂ ਹੋਈਆਂ ਸੀ, ਵੀ ਹੋਲ ਦੇ ਵਿੱਚ ਮੌਜੂਦ ਸਾਰੀਆਂ ਕੁੜੀਆਂ ਦੇ ਸੁਪਨੇ ਪੂਰੇ ਹੋਣ, ਪਰ ਏਦਾਂ ਹੁੰਦਾ ਨਹੀਂ ਹੈਗਾ।
ਹੂੰ
ਸਮਾਜ ਜਿਹੜਾ ਹੈਗਾ ਨਾ, ਸਮਾਜ ਤੁਹਾਡੇ ਸੁਪਨਿਆਂ ਨੂੰ ਮਾਰ ਦਿੰਦਾ ਹੈ, ਤੁਹਾਨੂੰ ਬਾਹਰ ਨਹੀਂ ਨਿਕਲਣ ਦਿੰਦਾ।
ਮਾਰ ਦਿੰਦਾ ਹੈ। ਹੂੰ
ਪਰ ਜਦੋਂ ਇੱਕ ਕੁੜੀ ਬੋਲਡ ਹੋ ਜਾਵੇ, ਉਹ ਕਹਿੰਦੇ ਵੀ ਲੋਕ ਮੈਨੂੰ ਕਹਿੰਦੇ ਆ ਵੀ ਤੂੰ ਬੋਲਡ ਹੈ, ਤੂੰ ਗੱਲਾਂ ਇਸ ਹਿਸਾਬ ਨਾਲ ਕਰਦੀ ਹੈ, ਹਨਾ, ਜਵਾਬ ਦਿੰਨੀ ਹੈ, ਹਰ ਕੋਈ ਗੱਲ ਦਾ ਤੁਹਾਡੇ ਕੋਲ ਜਵਾਬ ਹੁੰਦਾ। ਉਹ ਕਹਿੰਦੇ ਵੀ ਜੇ ਮੈਂ ਬੋਲਡ ਨਾ ਹੁੰਦੀ, ਹਨਾ, ਸਮਾਜ ਨੇ ਮੈਨੂੰ ਦੱਬ ਲੈਣਾ ਸੀਗਾ।
ਹੂੰ
ਤਾਂ ਅਕਸਰ ਕੁੜੀਆਂ ਇਦਾਂ ਦੀਆਂ ਚੀਜ਼ਾਂ ਫੇਸ ਕਰਦੀਆਂ ਨੇ ਆਮ ਜ਼ਿੰਦਗੀ ਦੇ ਵਿੱਚ।
ਵੱਧ ਰਹੇ ਇਹਨਾਂ ਹਾਲਾਤਾਂ ਕਰਕੇ ਇਸ ਤਰ੍ਹਾਂ ਦਾ ਬਣਨਾ ਪੈ ਰਿਹਾ।
ਹੂੰ
ਜਿਹੜੀ ਕੁੜੀ ਬੋਲਡ ਆ, ਉਹਨੂੰ ਤਾਂ ਕਹਿਣਗੇ ਚਲਾਕ ਆ, ਬਹੁਤ ਤੇਜ਼ ਆ, ਪਤਾ ਨਹੀਂ ਕਿੱਡੀ ਕੁ ਉਹ ਹੋਊਗੀ, ਉਹਨੂੰ ਤਾਂ ਇਹ ਚੀਜ਼ਾਂ ਸਮਝ ਆਪ।
ਹੂੰ
ਹਾਲਾਂਕਿ ਉਹਨੂੰ ਹਾਲਾਤਾਂ ਨੇ ਬਣਾਇਆ ਹੁੰਦਾ। ਘਰੋਂ ਬਾਹਰ ਰਹਿ ਕੇ ਅਸੀਂ ਬਹੁਤ ਚੀਜ਼ਾਂ ਸਿੱਖਦੇ ਆਂਗੇ, ਹਨਾ।
ਹੂੰ ਹੂੰ
ਮੈਨੂੰ ਲੱਗਦਾ ਵੀ ਘਰਾਂ ਚੋਂ ਬਾਹਰ ਜਿਹੜਾ ਕੁੜੀਆਂ ਨੂੰ ਜ਼ਰੂਰ ਭੇਜਣਾ ਚਾਹੀਦਾ, ਤਾਂ ਕਿ ਉਹਨਾਂ ਨੂੰ ਪਤਾ ਲੱਗੇ ਵੀ ਬਾਹਰਲੀ ਦੁਨੀਆ ਕੀ ਹੈ। ਕੁੜੀ ਦਾ ਜਨਮ ਹੋਇਆ, ਉਹਨੂੰ ਘਰ ਤੱਕ ਹੀ ਸੀਮਤ ਰੱਖਿਆ, ਪੜ੍ਹਾਇਆ, ਘਰੇ ਮਤਲਬ ਭਰਾ ਛੱਡਣ ਜਾਂਦਾ ਸੀ, ਫਾਦਰ ਲੈ ਕੇ ਆਉਂਦਾ ਸੀ, ਉਹਦੀ ਜ਼ਿੰਦਗੀ ਉੱਥੋਂ ਤੱਕ ਸੀਮਤ ਰਹਿ ਗਈ।
ਹੂੰ
ਜਦੋਂ ਵਿਆਹ ਹੋਇਆ ਤੇ ਘਰ ਵਾਲੇ ਜੋਗੀ ਰਹਿ ਗਈ।
ਹੂੰ
ਉਹਨੇ ਕੁਛ ਨਹੀਂ ਦੇਖਿਆ ਦੁਨੀਆ ਦੇ ਵਿੱਚ, ਉਹਨੂੰ ਕੁਛ ਨਹੀਂ ਪਤਾ। ਕੁੜੀਆਂ ਨੂੰ ਬਾਹਰ ਨਿਕਲਣਾ ਪਊਗਾ, ਬਾਹਰ ਦੇਖਣਾ ਪਊਗਾ ਵੀ ਸਮਾਜ ਦੇ ਵਿੱਚ ਕੀ ਚੱਲਦਾ। ਜੇ ਤੁਸੀਂ ਵਿਰੋਧ ਕਰਦੇ ਹੋ, ਤੁਸੀਂ ਤਾਂ ਮਰਦੇ ਹੋ।
ਹੂੰ
ਜੇ ਤੁਸੀਂ ਵਿਰੋਧ ਨਹੀਂ ਕਰਦੇ, ਅਗਲਾ ਬੰਦਾ ਕਹਿਣ ਲੱਗ ਜਾਂਦਾ ਕਿ ਹਾਂ, ਇਹਨੂੰ ਤਾਂ ਪਤਾ ਹੀ ਸੀ, ਇਹਨੇ ਮੈਨੂੰ ਕਿਹਾ ਹੀ ਨਹੀਂ ਕੁਛ।
ਹੂੰ
ਉਹਦੇ ਨਾ ਜੇ ਤੁਸੀਂ ਇਗਨੋਰ ਕਰਦੇ ਹੋ ਨਾ, ਉੱਥੇ ਬੰਦੇ ਨੂੰ ਹੋਰ ਸ਼ਹਿ ਮਿਲ ਜਾਂਦੀ ਹੈ ਕਿ ਯਾਰ, ਇਹ ਤਾਂ ਕੁਛ ਕਹਿ ਹੀ ਨਹੀਂ ਰਹੀ, ਇਹਦਾ ਮਤਲਬ ਇਹਦੇ ਵੱਲੋਂ ਤਾਂ ਹਾਂ ਹੀ ਹੈ, ਚੱਲੀ ਜਾਣ ਦੋ ਕੰਮ।
ਹੂੰ ਹੂੰ ਸਹੀ ਗੱਲ ਹੈ।
ਤੇ ਜੇ ਤੁਹਾਡਾ ਵਿਰੋਧ ਕਰਦੀ ਹੈ, ਫਿਰ ਕਹਿਣਗੇ ਇਹ ਤਾਂ ਕਰੈਕਟਰਲੈਸ ਹੈ।
ਹੂੰ
ਕਰੈਕਟਰਲੈਸ ਤਾਂ ਹਰ ਚੀਜ਼ ਦੇ ਵਿੱਚ ਹੀ ਹੈ, ਹਰੇਕ ਗੱਲ ਦੇ ਵਿੱਚ, ਚਾਹੇ ਵਿਰੋਧ ਕਰੋ ਜਾਂ ਨਾ ਕਰੋ, ਤਾਂ ਵੀ ਕਰੈਕਟਰਲੈਸ ਦਾ ਟੈਗ ਤਾਂ ਸਾਨੂੰ ਮਿੰਟਾਂ ਵਿੱਚ ਧਰ ਦਿੰਦੇ ਨੇ।
ਹੂੰ ਪਰ ਉਹ ਕਿਹਾ ਜਾਂਦਾ ਨਾ ਵੀ ਜਦੋਂ ਇੱਕ ਕੁੜੀ ਚੀਜ਼ਾਂ ਨੂੰ ਕਹਿਣਾ ਛੱਡ ਦੇਵੇ, ਛੋਟੀਆਂ-ਛੋਟੀਆਂ ਚੀਜ਼ਾਂ ਤੇ ਲੜਨਾ ਛੱਡ ਦੇਵੇ, ਤਾਂ ਤੁਸੀਂ ਉਸ ਕੁੜੀ ਨੂੰ ਖੋ ਚੁੱਕੇ ਹੋ, ਹਨਾ?
ਹੂੰ
ਉਹ ਕੁੜੀ ਫਿਰ ਇੰਨਾ ਜ਼ਿਆਦਾ ਪਰਵਾਹ ਨਹੀਂ ਕਰਦੀ, ਪਰ ਜਿਹੜੀ ਕੁੜੀ ਪਰਵਾਹ ਨਹੀਂ ਕਰਦੀ, ਫਿਰ ਲੋਕ ਉਸ ਨੂੰ ਲੈ ਕੇ ਅਫਵਾਹਾਂ ਬਣਾਉਂਦੇ ਨੇ। ਇਹ ਲਾਈਨ ਜਿਹੜੀ ਆਪਾਂ ਅਕਸਰ ਸੁਣਦੇ ਆ ਵੀ ਲੋਕ ਕੀ ਕਹਿਣਗੇ, ਇਹ ਕੁੜੀ ਦੀ ਜ਼ਿੰਦਗੀ ਤੇ ਇੱਕ ਵੱਡਾ ਬੋਝ ਬਣ ਚੁੱਕਿਆ ਹੈ ਲਾਈਨ।
ਹੂੰ
ਜਦੋਂ ਕੋਈ ਕੱਪੜੇ ਪਾਉਂਦੀ ਹੈ ਤਾਂ ਕਿੱਦਾਂ ਦੇ ਕੱਪੜੇ ਪਾਏ ਆ, ਜ਼ਿਆਦਾ ਹੱਸ ਲਵੇ ਤਾਂ ਇਹ ਹੱਸਦੀ ਕਿਵੇਂ ਆ ਨੇ। ਹੱਸਣਾ, ਬੋਲਣਾ, ਕੱਪੜੇ ਪਾਉਣਾ, ਹਰ ਚੀਜ਼ ਤੇ ਰਿਸਟ੍ਰਿਕਸ਼ਨ ਲਗਾਏ ਜਾਂਦੇ ਨੇ। ਹਰ ਚੀਜ਼ ਨੂੰ ਲੈ ਕੇ ਕੀ ਹੈ, ਅਫਵਾਹ। ਇੱਕ ਉਹੀ ਗੱਲ ਆਉਂਦੀ ਹੈ ਵੀ ਅਫਵਾਹ ਉਡਾਈ ਜਾਂਦੀ ਹੈ।
ਯਾਰ, ਇਹੀ ਗੱਲ ਹੈ ਨਾ, ਜੀਨ ਪਾਉਣਾ ਕੋਈ ਆਜ਼ਾਦੀ ਨਹੀਂ ਹੈਗੀ ਆ, ਬਾਕੀ ਕੱਪੜੇ ਪਾਉਣਾ, ਇਹ ਕੀ ਸਾਨੂੰ ਕੀ ਲੱਗਦਾ ਸਾਨੂੰ ਆਜ਼ਾਦੀ ਮਿਲ ਗਈ?
ਹੂੰ
ਇਹ ਆਜ਼ਾਦੀ ਨਹੀਂ ਕੋਈ ਮਿਲੀ ਹੈਗੀ, ਇਹ ਤੇ ਮਤਲਬ ਜੱਜਮੈਂਟ ਮਿਲੀ ਆ ਸਾਨੂੰ।
ਹੂੰ ਸਹੀ ਗੱਲ ਹੈ।
ਜਦੋਂ ਅਸੀਂ ਬੈਠਦੇ ਹਾਂ, ਬਹੁਤ ਸਾਰੇ ਲੋਕ ਹੁਣ ਕਹਿ ਲਓ ਵੀ ਅਸੀਂ ਵੀ ਕਈ ਵਾਰ ਪ੍ਰੋਗਰਾਮ ਕਰਦੇ ਹੁੰਦੇ ਹਾਂ ਨਾ, ਕਈ ਵਾਰ ਨਹੀਂ ਪਤਾ ਹੁੰਦਾ ਫੀਲਡ 'ਚ ਕਦੋਂ ਭੱਜਣਾ ਪੈ ਜੇ, ਕਿਹੜੇ ਕੱਪੜਿਆਂ 'ਚ ਭੱਜਣਾ ਪੈ ਜੇ।
ਹੂੰ ਹੂੰ ਹੂੰ
ਅਸੀਂ ਖਬਰ ਦੇਖਣੀ, ਅਸੀਂ ਕੱਪੜੇ ਨਹੀਂ ਵੇਖਣੇ ਹੁੰਦੇ।
ਹੂੰ
ਸਾਨੂੰ ਹੁੰਦਾ ਕਿ ਸਾਡੇ ਚੈਨਲ ਨੇ ਸਾਡੀ ਜ਼ਿੰਮੇਵਾਰੀ ਲਾਈ ਹੈ, ਅਸੀਂ ਕੰਮ ਕਰਨਾ ਜਾ ਕੇ।
ਸਹੀ ਗੱਲ ਹੈ।
ਲੋਕੀ ਫਿਰ ਕਹਿਣਗੇ, ਬੀਬਾ ਜੀ ਤੁਸੀਂ ਚੁੰਨੀ ਨਹੀਂ ਲਈ, ਬੀਬਾ ਜੀ ਤੁਹਾਡਾ ਪਹਿਰਾਵਾ ਨਹੀਂ ਸਹੀ ਹੈਗਾ, ਬੀਬਾ ਜੀ ਇਹ ਕਿੱਦਾਂ ਮੇਕਅਪ ਕੀਤਾ, ਬੀਬਾ ਜੀ ਇੱਦਾਂ।
ਹੂੰ ਹੂੰ ਹੂੰ
ਮਤਲਬ ਜੇ ਤੁਸੀਂ ਆਹ ਚੀਜ਼ਾਂ ਤੋਂ ਆਪਦਾ ਦਿਮਾਗ ਹਟਾਓਗੇ, ਤੁਸੀਂ ਬਾਕੀ ਚੀਜ਼ਾਂ ਵੱਲ ਵੀ ਧਿਆਨ ਲੈ ਲਓ, ਤੁਹਾਨੂੰ ਕੀ ਪਤਾ ਕਿ ਦੂਜਾ ਬੰਦਾ ਕਿਹੜੀ ਕੰਡੀਸ਼ਨ 'ਚ ਕੀ ਕੀ ਕਰਦਾ।
ਸਹੀ ਗੱਲ ਹੈ।
ਕੋਈ ਹਰ ਫੀਲਡ ਦੇ ਵਿੱਚ ਕੰਮ ਕਰਨਾ ਸੌਖਾ ਨਹੀਂ ਹੈ, ਖਾਸ ਤੌਰ ਤੇ ਫੀਲਡ 'ਚ ਅਸੀਂ ਵੀ ਵਿਚਰਦੇ ਹਾਂ, ਬਹੁਤ ਸਾਰੇ ਲੋਕ ਸਾਨੂੰ ਬੋਲਦੇ ਆ, ਜੱਜਮੈਂਟ ਵੀ ਕਰਦੇ ਨੇ, ਬਹੁਤ ਸਾਰੇ ਸਾਡੀ ਇੱਜ਼ਤ ਵੀ ਕਰਦੇ ਆ।
ਹੂੰ ਹੂੰ
ਨਿਕਲਣਾ ਪੈਂਦਾ ਉਹਨਾਂ ਹਾਲਾਤਾਂ ਦੇ ਵਿੱਚ, ਸੁਣਨਾ ਪੈਂਦਾ, ਬਰਦਾਸ਼ਤ ਕਰਨਾ ਪੈਂਦਾ, ਕਿਉਂਕਿ ਸਾਡੇ ਸਮਾਜ ਦੇ ਲੋਕ ਹੀ ਇਸ ਤਰ੍ਹਾਂ ਦੇ ਹੋ ਗਏ ਆ। ਕਰੀਏ ਕੀ?
ਪਰ ਸੱਚ ਉਹੀ ਗੱਲ ਲਾਸਟ ਦੇ ਵਿੱਚ ਆਉਂਦੀ ਹੈ ਵੀ ਲੋਕਾਂ ਨੂੰ ਸੰਤੁਸ਼ਟ ਕਰਨਾ ਉਹ ਤਾਂ ਮੁਮਕਿਨ ਨਹੀਂ ਹੈ, ਪਰ ਕੁੜੀ ਨੂੰ ਵੀ ਇਹ ਸਮਝਣਾ ਪਵੇਗਾ ਕਿ ਹਰ ਇੱਕ ਅਫਵਾਹ ਦਾ ਜਵਾਬ ਦੇਣਾ ਵੀ ਜ਼ਰੂਰੀ ਨਹੀਂ ਹੈ।
ਕਈ ਵਾਰ ਆਪਣੀ ਜ਼ਿੰਦਗੀ ਆਪਣੇ ਹਿਸਾਬ ਨਾਲ ਜਿਉਣਾ ਉਹੀ ਲੋਕਾਂ ਦੇ ਲਈ ਇੱਕ ਜਵਾਬ ਹੁੰਦਾ ਹੈ, ਹਨਾ? ਤਾਂ ਅਕਸਰ ਆਪਾਂ ਦੇਖੀਏ ਕਿ ਕੁੜੀਆਂ, ਤੁਸੀਂ ਕਿਹਾ ਨਾ ਪਹਿਲਾਂ ਜ਼ਿਕਰ ਕੀਤਾ ਵੀ ਕੁੜੀਆਂ ਨਾਜ਼ੁਕ ਹੁੰਦੀਆਂ ਨੇ, ਤਾਂ ਕੁੜੀਆਂ ਕਈ ਵਾਰ ਉਹਨਾਂ ਅਫਵਾਹਾਂ ਨੂੰ ਦਿਲ ਤੇ ਲੈ ਜਾਂਦੀਆਂ ਨੇ, ਪਰ ਇੱਕ ਕੁੜੀ ਨੂੰ ਇੰਨਾ ਕੁ ਜ਼ਿਆਦਾ ਜ਼ਿੰਦਗੀ ਦੇ ਵਿੱਚ ਬੋਲਡ ਤਾਂ ਬਣਨਾ ਪਵੇਗਾ ਕਿ ਉਹ ਹਰ ਇੱਕ ਉੜਦੀ ਅਫਵਾਹ ਦਾ ਜਵਾਬ ਦੇਵੇ, ਇਹ ਜ਼ਰੂਰੀ ਨਹੀਂ, ਇਸ ਚੀਜ਼ ਨੂੰ ਸਮਝੇ, ਹਨਾ? ਜੇ ਆਪਾਂ ਅਫਵਾਹਾਂ ਦੇ ਐਕਸਪਲੇਨੇਸ਼ਨ ਦੇਣ ਦੇ ਵਿੱਚ ਉਲਝੇ ਰਵਾਂਗੇ ਤਾਂ ਆਪਣੀ ਜ਼ਿੰਦਗੀ ਫਿਰ ਆਪਾਂ ਇੱਕ ਪਾਸੇ ਉਸੇ ਪਾਸੇ ਰੱਖਾਂਗੇ, ਹਨਾ? ਆਪਾਂ ਆਪਣੇ ਦਮ ਤੇ ਕੁਝ ਬਣਨ ਦੀ ਬਜਾਏ ਆਪਾਂ ਲੋਕਾਂ ਨੂੰ ਐਕਸਪਲੇਨੇਸ਼ਨ ਦਿੰਦੇ ਰਹਾਂਗੇ।
ਬਿਲਕੁਲ, ਅਸੀਂ ਐਕਸਪਲੇਨੇਸ਼ਨਾਂ ਦਿੰਨੇ ਆ, ਲੋਕੀ ਪਤਾ ਅਫਵਾਹ ਫੈਲਾਉਣ ਵਾਲੇ ਕਹਿ ਕੇ ਚੁੱਪ ਕਰ ਜਾਂਦੇ ਨੇ, ਪਰ ਉਹੀ ਗੱਲ ਜਿਹੜੀ ਤੁਸੀਂ ਤੀਰ ਵਾਲੀ ਗੱਲ ਕੀਤੀ ਸੀਗੀ ਵੀ ਜਿਹੜਾ ਖੰਜਰ ਵਾਂਗ ਵੱਜਦਾ ਤੇ ਉਹ ਜਿਹੜੇ ਬਾਕੀ ਲੋਕਾਂ ਦੇ ਟੌਂਟ ਵੱਜਦੇ ਆ ਨਾ, ਉਹ ਨਹੀਂ ਸਹਾਰ ਹੁੰਦੇ, ਜਿਨ੍ਹਾਂ ਨੂੰ ਗੱਲ ਦਾ ਪਤਾ ਹੀ ਨਹੀਂ ਹੈ ਕਿਸ ਕੀ ਗੱਲ ਸੀ ਜਾਂ ਕੀ ਨਹੀਂ ਸੀ। ਬਹੁਤ ਸਾਰੇ ਜੱਜਮੈਂਟ ਕਰਨਗੇ, ਤੂੰ ਇਸ ਗੱਲ ਕਰਕੇ ਤੇਰਾ ਰੌਲਾ ਪੈ ਗਿਆ, ਤੂੰ ਇਸ ਗੱਲ ਕਰਕੇ ਬਦਨਾਮ ਸੀ ਜਾਂ ਇਦਾਂ, ਮਤਲਬ ਉਹ ਚੀਜ਼ਾਂ ਨਾ ਬੰਦੇ ਨੂੰ ਜੀਣ ਨਹੀਂ ਦਿੰਦੀਆਂ ਹੈਗੀਆਂ। ਸੋ ਇਹਦੇ ਵਿੱਚ ਤਾਂ ਮੈਨੂੰ ਲੱਗਦਾ ਵੀ ਕੁੜੀ ਨੂੰ ਆਪਦੇ ਆਪ ਤੇ ਵਰਕ ਕਰਨਾ ਪਊਗਾ, ਇਹਨਾਂ ਚੀਜ਼ਾਂ ਤੋਂ ਸਾਨੂੰ ਆਪ ਹੀ ਉੱਠਣਾ ਪਊਗਾ, ਇਹਨਾਂ ਲੋਕਾਂ ਦੀ ਪਰਵਾਹ ਕਰਨੀ ਬੰਦ ਕਰਨੀ ਪਊਗੀ ਕਿ ਜ਼ਿੰਦਗੀ ਸਾਡੀ ਹੈ, ਅਸੀਂ ਕਿਸੇ ਨੂੰ ਕੋਈ ਜਵਾਬ ਨਹੀਂ ਦੇਣਾ ਹੈ, ਅਸੀਂ ਕਿਸੇ ਦੇ ਤੇ ਖੁਸ਼ ਨਹੀਂ ਕਰਨਾ ਹੈ।
ਉਹੀ ਕਹਿੰਦੇ ਵੀ ਲੋਕਾਂ ਦੇ ਮੂੰਹ ਫੜਨੇ ਸੌਖੇ ਨਹੀਂ ਹੁੰਦੇ ਨਾ, ਬੰਦਾ ਕਿਸ ਕਿਸ ਦਾ ਮੂੰਹ ਫੜੇਗਾ, ਪਰ ਇੱਕ ਕੁੜੀ ਹੋਣ ਦੇ ਨਾਤੇ ਕੁੜੀ ਨੂੰ ਇੰਨਾ ਕੁ ਜ਼ਿਆਦਾ ਬੋਲਡ ਹੋਣਾ ਚਾਹੀਦਾ।
ਯਾਰ ਕੁੜੀ ਨੂੰ ਹੀ ਕਿਉਂ ਦਿਖਾਉਣਾ ਪੈਂਦਾ ਵੀ ਮੈਂ ਸਿਆਣੀ ਐ, ਮੈਂ ਸਕੀ ਸਵਿੱਤਰੀ ਐ, ਮੈਂ ਆਪਣੇ ਆਪ ਨੂੰ ਸਹੀ ਕਰਾਂ? ਮੁੰਡੇ ਤਾਂ ਦਿਖਾਉਂਦੇ ਨਹੀਂ ਆਪਣੇ ਆਪ ਨੂੰ, ਮੁੰਡੇ ਤਾਂ ਖੁਸ਼ ਹੋ ਕੇ ਕਹਿਣਗੇ ਵੀ ਸਾਡੇ ਤਾਂ ਸਹੇਲੀਆਂ ਹੈਗੀਆਂ ਜੀ, ਮੈਂ ਤਾਂ ਇਦਾਂ ਕਰਦਾ ਜੀ, ਮੈਂ ਤਾਂ। ਜੇ ਕੁੜੀ ਕੋਈ ਕਹਿ ਦੇ ਵੀ ਮੇਰਾ ਬॉयਫ੍ਰੈਂਡ ਹੈ ਤਾਂ ਕਹਿਣਗੇ ਗਲਤ ਹੈ। ਵੀ ਤੁਸੀਂ ਸਭ ਕੁਝ ਕਰੋ ਤਾਂ ਕਰੋ, ਤੇ ਜੇ ਕੁੜੀ ਮਾੜਾ ਮੋਟਾ ਸੋਚ ਵੀ ਲਵੇ ਤੇ ਉਹ ਤਾਂ ਵੀ ਗਲਤ ਹੋ ਗਈ।
ਪਰ ਉਹੀ ਗੱਲ ਹੈ ਵੀ ਆਪਾਂ ਇਸ ਚੀਜ਼ ਨੂੰ ਵੀ ਆਜ਼ਾਦੀ ਨਹੀਂ ਕਹਿ ਸਕਦੇ। ਕੁਝ ਸਮਾਂ ਪਹਿਲਾਂ ਇਦਾਂ ਦਾ ਨਹੀਂ ਸੀਗਾ, ਮੁੰਡੇ ਵੀ ਨਹੀਂ ਸੀ ਕਹਿੰਦੇ, ਪਰ ਅੱਜ ਮੁੰਡੇ ਬਿਲਕੁਲ ਜੋਸ਼ ਦੇ ਵਿੱਚ ਕਹਿੰਦੇ ਨੇ ਵੀ ਮੇਰੀ ਤਾਂ ਇੰਨੀਆਂ ਸਹੇਲੀਆਂ ਨੇ, ਹਨਾ? ਪਰ ਉਹ ਚੀਜ਼ ਵੀ ਇੱਕ ਲੁਕਾ ਰੱਖਣ ਵਾਲੀ ਚੀਜ਼ ਹੈ, ਹਨਾ? ਆਪਾਂ ਇਸ ਚੀਜ਼ ਨੂੰ ਆਜ਼ਾਦੀ ਨਹੀਂ ਮੰਨ ਸਕਦੇ ਵੀ ਜਿਸ ਦਿਨ ਲੋਕ ਮੇਰੇ ਪਾਰਟਨਰ ਨੂੰ ਐਕਸੈਪਟ ਕਰ ਲੈਣਗੇ, ਹਨਾ? ਪਰ ਲੋਕ ਤਾਂ ਕਿਸੇ ਚੀਜ਼ ਨੂੰ ਐਕਸੈਪਟ ਨਹੀਂ ਕਰਨਗੇ ਐਟ the and. ਪਰ ਇੱਕ ਕੁੜੀ ਨੂੰ ਆਪਣੀ ਸੋਚ ਬਦਲਣੀ ਚਾਹੀਦੀ ਹੈ, ਹਨਾ? ਇੱਕ ਕੁੜੀ ਨੂੰ ਹੀ ਐਟ the and ਫਿਰ ਉਹੀ ਗੱਲ ਆ ਜਾਂਦੀ ਵੀ ਕੁੜੀ ਨੂੰ ਹੀ ਸਭ ਕੁਝ ਜਿਹੜਾ ਹੈ ਸੈਕਰੀਫਾਈਸ ਕਰਨਾ ਚਾਹੀਦਾ ਹੈ ਕੁੜੀ ਨੂੰ।
ਤੁਸੀਂ ਇੰਨੀਆਂ ਪੋਸਟਾਂ ਵੇਖੀਆਂ ਹਨਾ, ਕੁੜੀਆਂ ਦਾ ਕਿੱਥੇ ਰਿਕਾਰਡ ਆ? ਪੰਜਾਬ ਪੁਲਿਸ ਦੇ ਵਿੱਚ ਕੁੜੀ ਜਿੱਡੇ ਮਰਜ਼ੀ ਵੱਡੇ ਰੈਂਕ ਤੇ ਪਹੁੰਚ ਜੇ, ਕੋਈ ਕੋਈ ਕੁੜੀ ਸ਼ਬਦ ਵਾਲਾ ਕੁਝ ਹੈਗਾ? ਜਨਾਬ ਤੋਂ ਬਿਨਾਂ ਗੱਲ ਨਹੀਂ ਹੁੰਦੀ। ਜਨਾਬ ਕਿਹਨੂੰ ਕਹਿੰਦੇ ਨੇ? ਬੰਦੇ ਨੂੰ ਕਹਿੰਦੇ ਨੇ। ਕਿਹੜਾ ਸ਼ਬਦ ਹੈ ਜਿਹੜਾ ਕੁੜੀ ਲਈ ਬਣ ਗਿਆ ਐਕਸਟਰਾ? ਚਾਹੇ ਕੁੜੀ ਜਿੱਡੀ ਮਰਜ਼ੀ ਪੋਸਟ ਤੇ ਹੈਗਾ ਕੋਈ ਵੀ ਕੁੜੀ ਨੂੰ ਜਨਾਬ ਤੋਂ ਇਲਾਵਾ ਕੋਈ ਕੁੜੀ ਦੇ ਨਾਲ ਸੰਬੰਧਿਤ ਕਿਸੇ ਸ਼ਬਦ ਦੇ ਨਾਲ ਪ੍ਰੋਨਾਂਸ ਕੀਤਾ ਜਾਵੇ? ਜਿੰਨੀਆਂ ਮਰਜ਼ੀ ਕੁੜੀਆਂ ਅੱਗੇ ਵੱਧ ਜਾਣ, ਜਿੰਨਾ ਮਰਜ਼ੀ ਕੁੜੀਆਂ ਮੁੰਡਾ ਬਣਨ ਦੀ ਕੋਸ਼ਿਸ਼ ਕਰ ਲੈਣ, ਪਰ ਸਾਡਾ ਸਮਾਜ ਸਾਨੂੰ ਇਹ ਚੀਜ਼ ਮਹਿਸੂਸ ਕਰਾ ਹੀ ਦਿੰਦਾ ਕਿ ਤੁਸੀਂ ਕੁੜੀਆਂ ਹੀ ਹੋ ਤੇ ਤੁਸੀਂ ਕੁੜੀਆਂ ਹੀ ਰਹਿਣਾ।
ਪਰ ਉਹੀ ਹੈ ਵੀ ਆਪਾਂ ਮੁੰਡੇ ਵੀ ਕਿਉਂ ਬਣਨਾ ਹੈ, ਹਨਾ? ਆਪਾਂ ਐਜ਼ ਅ ਕੁੜੀ ਮੈਂ ਸੋਚਦੀ ਹਾਂ ਵੀ ਆਪਾਂ ਨੂੰ ਉਹ ਹੱਕ ਮਿਲ ਜਾਣ ਜੋ ਇੱਕ ਮੁੰਡੇ ਦੇ ਬਰਾਬਰ ਹੱਕ ਮਿਲ ਜਾਣ, ਪਰ ਮੁੰਡਿਆਂ ਤੋਂ ਅੱਗੇ ਲੰਘਣਾ, ਹਨਾ, ਹਰ ਇੱਕ ਚੀਜ਼ 'ਚ। ਅੱਜ ਕੁੜੀਆਂ ਕੀ ਹੈ, ਫੈਮਿਨਿਜ਼ਮ ਦੇ ਨਾਂ ਤੇ ਬਹੁਤ ਪੁੱਠੀਆਂ ਸਿੱਧੀਆਂ ਹਰਕਤਾਂ ਕਰਦੀਆਂ ਨੇ, ਪਰ ਇੱਕ ਉਹ ਚੀਜ਼ ਹੈ ਵੀ ਸਮਾਜ ਦੇ ਵਿੱਚ ਜੋ ਮੁੰਡਿਆਂ ਨੂੰ ਤਵੱਜੋ ਦਿੱਤੀ ਜਾਂਦੀ ਹੈ, ਉਹ ਘੱਟੋ ਘੱਟ ਕੁੜੀਆਂ ਨੂੰ ਤਵੱਜੋ ਦਿੱਤੀ ਜਾਵੇ, ਹਨਾ?
ਹਰ ਇੱਕ ਚੀਜ਼ ਨੂੰ ਲੈ ਕੇ ਜਿਸ ਕੁੜੀ ਨੂੰ ਜੱਜ ਕੀਤਾ ਜਾਂਦਾ ਹੈ, ਉਹ ਮੁੰਡੇ ਦੇ ਵਾਰੀ ਨਾ ਉਹ ਮੁੰਡੇ ਨੂੰ ਕੂਲ ਕਿਹਾ ਜਾਂਦਾ ਵੀ ਮੁੰਡਾ ਤਾਂ ਬੜਾ ਕੂਲ ਹੈ, ਹਨਾ, ਜੇ ਇਹ ਚੀਜ਼ਾਂ ਕਰ ਰਿਹਾ ਤਾਂ ਮੁੰਡਾ ਕੂਲ ਹੈ, ਪਰ ਜੇ ਇਹ ਚੀਜ਼ਾਂ ਕੁੜੀ ਕਰ ਰਹੀ ਹੈ ਤਾਂ ਕੁੜੀ ਬਦਚਲਨ ਹੈ, ਹਨਾ। ਕੁਝ ਐਸਾ ਰਵੱਈਆ ਹੈ ਸਮਾਜ ਦਾ ਜੈਂਡਰ ਦੇ ਪ੍ਰਤੀ, ਇੱਕ ਔਰਤ ਦੇ ਤੇ ਇੱਕ ਮਰਦ ਦੇ ਪ੍ਰਤੀ।
ਉਹ ਸਾਨੂੰ ਤਾਂ ਸਾਡੇ ਘਰਾਂ ਤੋਂ ਹੀ ਸਿਖਾਇਆ ਜਾਂਦਾ ਜੰਮਦੇ ਸਾਰ ਹੀ ਕਿ ਚੁੱਪ ਹੀ ਕਰ ਜਾਓ, ਬਰਦਾਸ਼ਤ ਕਰ ਲਓ। ਜਦੋਂ ਸਾਡੀਆਂ ਮਤਲਬ ਪਰਿਵਾਰ 'ਚ ਸਾਡੀਆਂ ਮਾਵਾਂ ਹੈ, ਸਾਡਾ ਪਰਿਵਾਰ ਕਹਿੰਦਾ ਕਿ ਕੁੜੀਏ ਹੁਣ ਤੂੰ ਸਹੁਰੇ ਘਰ ਜਾਣਾ ਹੈ, ਜਿਵੇਂ ਤੇਰੇ ਸਹੁਰੇ ਕਹਿਣਗੇ ਤੂੰ ਉਵੇਂ ਕਰਨਾ ਤੇ ਤੂੰ ਉੱਥੇ ਹੀ ਰਹਿਣਾ, ਤੂੰ ਇੱਥੇ ਨਾ ਆਈਂ। ਅਕਸਰ ਇਹ ਗੱਲਾਂ ਹੁੰਦੀਆਂ ਸੀ ਕਿ ਔਖੀਆਂ ਹੁੰਦੀਆਂ, ਮਰਦੀਆਂ, ਭੁੱਖੀਆਂ ਰਹਿੰਦੀਆਂ, ਚਾਹੇ ਛਿੱਤਰ ਖਾਂਦੀਆਂ, ਉਹਨਾਂ ਨੂੰ ਆਪਣੇ ਸਹੁਰੇ ਪਰਿਵਾਰ ਹੀ ਰਹਿਣਾ ਪੈਂਦਾ ਸੀਗਾ। ਬਰਦਾਸ਼ਤ ਕਰਦੀਆਂ ਪਰ ਦੱਸਦੀਆਂ ਨਹੀਂ ਸੀ, ਕਿਉਂਕਿ ਸੁਣਨ ਵਾਲੀ ਹੈ ਨਹੀਂ ਸੀ ਕੋਈ। ਹੁਣ ਤਾਂ ਲਾਅ ਬੈਠਾ ਹੈ, ਹੁਣ ਸਭ ਕੁਝ ਚੱਲ ਰਿਹਾ ਹੈ, ਦੁਨੀਆ ਐਡੀ ਐਡਵਾਂਸ ਹੋ ਚੁੱਕੀ ਹੈ, ਸੋਸ਼ਲ ਮੀਡੀਆ ਐਕਟਿਵ ਹੈ। ਮੈਨੂੰ ਲੱਗਦਾ ਹੈ ਕਿ ਜੇ ਕੁਝ ਤੁਹਾਡੇ ਨਾਲ ਹੁੰਦਾ ਹੈ ਤੇ ਬੋਲਣਾ ਚਾਹੀਦਾ ਹੈ, ਚੁੱਪ ਨਹੀਂ ਰਹਿਣਾ ਚਾਹੀਦਾ।
ਬਿਲਕੁਲ।
ਦੇਖੋ, ਇਨਸਾਨ ਆ, ਜਿਉਣ ਦਾ ਅਧਿਕਾਰ ਹਰ ਇੱਕ ਨੂੰ ਆ, ਜੇ ਮੁੰਡੇ ਨੂੰ ਆ ਤੇ ਕੁੜੀ ਨੂੰ। ਮੈਂ ਮੁੰਡਿਆਂ ਨੂੰ ਗਲਤ ਨਹੀਂ ਕਹਿ ਰਹੀ, ਮੈਂ ਕਿਸੇ ਨੂੰ ਨਹੀਂ, ਪਰ ਮੈਂ ਹਰੇਕ ਦੇ ਹੱਕ ਦੀ ਗੱਲ ਕਰਦੀ ਹਾਂ। ਜੇ ਤੁਹਾਡੇ ਨਾਲ ਗਲਤ ਹੋ ਰਿਹਾ, ਨਜਾਇਜ਼ ਹੋ ਰਿਹਾ, ਤੁਸੀਂ ਬੋਲੋ। ਬਹੁਤ ਸਾਰੀਆਂ ਕੁੜੀਆਂ ਤੇ ਕਿਸੇ ਦਾ ਪਿੱਛਾ ਨਹੀਂ ਹੁੰਦਾ, ਕੋਈ ਭਰਾ ਨਹੀਂ ਦੇਖਣ ਵਾਲਾ ਹੁੰਦਾ, ਪਿੱਛੇ ਮਾਪਿਓ ਨਹੀਂ ਰਹਿੰਦੇ, ਉਹ ਵਿਚਾਰੀਆਂ ਕਿੱਥੇ ਜਾਣ? ਸੈਕਰੀਫਾਈਸ ਕਰਦੀਆਂ ਨੇ, ਉਹ ਸਿਰਫ ਉਸੇ ਸਹੁਰਾ ਘਰ 'ਚ ਰਹਿਣ ਲਈ ਮਜਬੂਰ ਹੋ ਜਾਂਦੀਆਂ ਨੇ ਜਿੱਥੇ ਉਹਦੇ ਨਾਲ ਕੁਛ ਨਾ ਕੁਛ ਗਲਤ ਹੋ ਰਿਹਾ ਹੁੰਦਾ। ਮਜਬੂਰੀਆਂ ਵੀ ਮਾਰ ਜਾਂਦੀਆਂ ਨੇ। ਸੋ ਸੈਕਰੀਫਾਈਸ ਨੇ ਬਹੁਤ ਜ਼ਿਆਦਾ ਜਿਹੜੇ ਕੁੜੀਆਂ ਨੂੰ ਕਰਨੇ ਪੈਂਦੇ ਨੇ, ਪਰ ਥੋੜਾ ਜਿਹਾ ਬੋਲਡ ਹੋ ਕੇ ਆਪਦੇ ਆਪ ਨੂੰ ਸਮਝੋ। ਬਹੁਤ ਸਾਰੇ ਲੋਕ ਆਉਣਗੇ, ਲੋਕਾਂ ਨੇ ਤਾਂ ਭੰਡਣਾ ਹੀ ਆ, ਲੋਕਾਂ ਨੇ ਆਪਦਾ ਮੂੰਹ ਹਿਲਾਉਣਾ ਗਾ। ਸੋ ਤੁਸੀਂ ਲੋਕਾਂ ਪਿੱਛੇ ਲੱਗ ਕੇ ਆਪਣਾ ਮਤਲਬ ਸਰੀਰ ਵੀ ਖਰਾਬ ਕਰਨਾ, ਦਿਮਾਗ ਵੀ ਖਰਾਬ ਕਰਨਾ, ਸਮਾਂ ਵੀ ਖਰਾਬ ਕਰਨਾ, ਇਹਦਾ ਕੋਈ ਫਾਇਦਾ ਨਹੀਂ ਹੈਗਾ।
ਤਾਂ ਦੋਸਤੋ, ਹਰ ਇੱਕ ਕੁੜੀ ਨੂੰ ਜਿਉਣ ਦਾ ਅਧਿਕਾਰ ਹੈ, ਬਿਨਾਂ ਕਿਸੇ ਜੱਜਮੈਂਟ ਦੇ, ਬਿਨਾਂ ਕਿਸੇ ਡਰ ਦੇ। ਜੇਕਰ ਤੁਸੀਂ ਵੀ ਅਜਿਹੇ ਸ਼ਖਸ ਹੋ ਜੋ ਅਫਵਾਹਾਂ ਸੁਣ ਕੇ ਫਿਰ ਗੱਲਾਂ ਬਣਾ ਲੈਂਦੇ ਹੋ, ਤਾਂ ਜ਼ਰਾ ਠਹਿਰ ਕੇ ਜਾਇਓ, ਜ਼ਰਾ ਰੁਕ ਕੇ ਜਾਇਓ, ਇੱਕ ਮਿੰਟ ਸੋਚੋ, ਕਿਉਂਕਿ ਅਗਲੀ ਅਫਵਾਹ ਤੁਹਾਡੇ ਬਾਰੇ ਵੀ ਹੋ ਸਕਦੀ ਹੈ। ਤਾਂ ਇਹਨਾਂ ਚੀਜ਼ਾਂ ਦਾ ਅਕਸਰ ਧਿਆਨ ਰੱਖਿਆ ਕਰੋ ਕਿ ਇੱਕ ਕੁੜੀ ਦੀ ਜ਼ਿੰਦਗੀ ਦੇ ਵਿੱਚ ਸਵਾਲ ਖੜੇ ਕਰਨ ਵਾਲੇ, ਇੱਕ ਕੁੜੀ ਤੇ ਸਵਾਲ ਚੁੱਕਣ ਵਾਲੇ, ਉਂਗਲਾਂ ਚੁੱਕਣ ਵਾਲੇ ਰਾਹਾਂ ਦੇ ਵਿੱਚ ਬਹੁਤ ਸਾਰੇ ਖੜੇ ਨੇ, ਪਰ ਜ਼ਰੂਰੀ ਨਹੀਂ ਕਿ ਉਹ ਕੁੜੀ ਉਹਨਾਂ ਸਾਰੇ ਸਵਾਲਾਂ ਦਾ ਜਵਾਬ ਦੇਵੇ, ਹਰ ਵਾਰ ਉਹਨਾਂ ਸਵਾਲਾਂ ਦੀ ਐਕਸਪਲੇਨੇਸ਼ਨ ਦੇਵੇ। ਨੂਰ, ਤੁਸੀਂ ਕੁਝ ਕਹਿਣਾ ਚਾਹੋਗੇ?
ਬਿਲਕੁਲ, ਮੈਂ ਤਾਂ ਕਹਿੰਨੀ ਆ ਕਿ ਲੜਨਾ ਚਾਹੀਦਾ ਹੈ। ਜਿਵੇਂ ਮਾਈ ਭਾਗੋ ਜੰਗ ਦੇ ਮੈਦਾਨ ਦੇ ਵਿੱਚ ਲੜੇ ਸੀਗੇ ਤੇ ਉਹਨਾਂ ਨੇ ਕੁੜੀਆਂ ਮਤਲਬ ਸੈਨਾਵਾਂ ਬੀਬੀਆਂ ਦੀ ਤਿਆਰ ਕਰ ਲਈਆਂ ਸੀਗੀਆਂ ਕਿ ਤੁਸੀਂ ਇਕੱਠੀਆਂ ਹੋ ਜਾਓ, ਜੇ ਬੰਦੇ ਕੁਛ ਨਹੀਂ ਕਰ ਸਕਦੇ, ਪੁਰਸ਼ ਕੁਛ ਨਹੀਂ ਕਰ ਸਕਦੇ, ਤੁਸੀਂ ਜਾ ਕੇ ਬੱਚੇ ਪਾਲੋ ਘਰੇ, ਤੁਸੀਂ ਚੂੜੀਆਂ ਪਾ ਲਓ, ਅਸੀਂ ਆਪ ਲੜ ਲਾਂਗੀਆਂ। ਜ਼ਿਗਰਾ, ਹਿੰਮਤ, ਹੌਸਲਾ ਉਸੇ ਤਰ੍ਹਾਂ ਦਾ ਚਾਹੀਦਾ ਹੈ। ਜੇ ਅਸੀਂ ਕਹੀਏ ਕਿ ਕੁੜੀ ਵਿਚਾਰੀ ਹੈ, ਵਿਚਾਰੀ ਨਹੀਂ, ਵਿਚਾਰੀ ਨਹੀਂ ਬਣਾਉਣਾ ਆਪਣੇ ਆਪ ਨੂੰ, ਇਹ ਕਹਿਣਾ ਕਿ ਮੈਂ ਇਕੱਲੇ ਸਭ ਕੁਝ ਕਰ ਸਕਦੀ ਹਾਂ, ਮੇਰੇ 'ਚ ਹਿੰਮਤ ਹੈ, ਮੈਂ ਲੜ ਸਕਦੀ ਹਾਂ। ਸੋ ਬੀ ਪੋਜ਼ਿਟਿਵ। ਜੇ ਅਫਵਾਹਾਂ ਨੇ ਤਾਂ ਇਹਨਾਂ ਤੋਂ ਬਚੋ, ਇਹਨਾਂ ਨੂੰ ਬਹੁਤਾ ਦਿਲ ਤੇ ਨਾ ਲਾਓ, ਕਿਉਂਕਿ ਅਫਵਾਹਾਂ ਵੀ ਉਹੀ ਬੰਦੇ ਫੈਲਾਉਂਦੇ ਨੇ ਜਿਨ੍ਹਾਂ ਤੋਂ ਕੁੜੀਆਂ ਜਿਨ੍ਹਾਂ ਨੂੰ ਇਗਨੋਰ ਕਰਦੀਆਂ, ਜਿਨ੍ਹਾਂ ਨੂੰ ਕੁੜੀਆਂ ਬੁਲਾਉਣਾ ਪਸੰਦ ਨਹੀਂ ਕਰਦੀਆਂ।